ਜਦੋਂ ਅਸੀਂ ਬੱਕਰੀਆਂ ਲੈ ਕੇ ਆਏ ਵੀਰੇ, ਪਿੰਡ ਦੇ ਵਿੱਚ ਲੋਕਾਂ ਨੇ ਬਹੁਤ ਗੱਲਾਂ ਕੀਤੀਆਂ ਕਿ ਇਹਨਾਂ ਦੀ ਨੂੰਹ ਦੇਖੋ ਕਿਹੋ ਜਿਹਾ ਕਿੱਤਾ ਕਰਾ ਰਹੀ ਆ, ਵੀ ਇਹ ਜੱਟਾਂ ਵਾਲਾ ਕੰਮ ਨਹੀਂ ਹੈਗਾ। ਪਹਿਲੀ ਗੱਲ ਤਾਂ ਇਹ ਹੁੰਦਾ, ਜਿਹੜਾ ਆਪਣਾ ਘਰ ਦਾ ਘਿਓ ਆ ਵੀਰੇ ਤੌੜੀ ਦਾ, ਉਹਦੀ ਉਮਰ ਬਹੁਤ ਲੰਬੀ ਹੁੰਦੀ ਆ। 12 ਘੰਟੇ ਤਾਂ ਉਹ ਦੁੱਧ ਨੇ ਊਂ ਕੱਢਣਾ ਗਾ ਕਾੜਨੀ ਦੇ ਵਿੱਚ। ਫਿਰ ਉਸ ਤੋਂ ਬਾਅਦ ਆਪਾਂ ਨੂੰ ਸ਼ਾਮ ਨੂੰ ਜਾਗ ਲਾਵਾਂਗੇ, ਫਿਰ ਉਹਦੀ ਦਹੀਂ ਜੰਮੂਗੀ, ਦਹੀਂ ਦੇ ਉੱਪਰੋਂ ਫਿਰ ਆਪਾਂ ਫਿਰ ਮੱਖਣੀ ਕੱਢਾਂਗੇ, ਮੱਖਣੀ ਦੇ ਵਿੱਚੋਂ ਫਿਰ ਸਾਂਟੀ ਕਰਾਂਗੇ, ਵੀ ਲੱਸੀ ਅਲੱਗ ਕਰ ਦਾਂਗੇ ਮੱਖਣੀ, ਫਿਰ ਉਹਨੂੰ ਨਤਾਰਾਂਗੇ ਘਿਓ ਨੂੰ ਵੀ 2-3 ਵਾਰੀ ਉਹ ਕੱਢ ਜੂਗਾ। ਫਿਰ ਉਹਦੇ ਵਿੱਚ ਉਹ ਕਦੇ ਵੀ ਖਰਾਬ ਨਹੀਂ ਹੁੰਦਾ, ਚਾਹੇ 100 ਸਾਲ ਰੱਖ ਲਓ। ਮੈਨੂੰ ਨਾ ਮੱਝਾਂ ਦਾ ਸ਼ੌਂਕ ਸੀਗਾ ਪਹਿਲਾਂ ਤੋਂ, ਸ਼ੁਰੂ ਤੋਂ, ਬਚਪਨ ਤੋਂ ਹੀ। ਤੇ ਫਿਰ ਸਹੁਰੇ ਪਿੰਡ ਆ ਕੇ ਸੋਚਿਆ ਵੀ ਆਪਾਂ ਕਿਉਂ ਨਾ ਮੱਝਾਂ ਦਾ ਵੀ ਕੰਮ ਵਧਾਇਆ ਜਾਵੇ, ਫਾਰਮ ਬਣਾਇਆ ਜਾਵੇ। ਜਿਵੇਂ ਆਪਾਂ ਸੁਣਦੇ ਹੁੰਦੇ ਸੀਗੇ ਵੀ ਉਹਨਾਂ ਦਾ 50 ਮੱਝਾਂ ਦਾ ਫਾਰਮ ਹੈ ਨਾ, 100 ਮੱਝਾਂ ਦਾ ਫਾਰਮ ਹੈ। ਫਿਰ ਆਪਾਂ ਵੀ ਕਿਹਾ ਵੀ ਆਪਾਂ ਵੀ ਧਾਲੀਵਾਲ ਫਾਰਮ ਬਣਾਵਾਂਗੇ। ਅਸੀਂ 2 ਮੱਝਾਂ ਤੋਂ ਕੰਮ ਸਟਾਰਟ ਕੀਤਾ ਸੀਗਾ। ਇੱਕ ਸਾਡੇ ਘਰ ਦੀ ਮੱਝ ਸੀਗੀ, ਇੱਕ ਅਸੀਂ ਕੱਟੂ ਪਿੰਡ ਤੋਂ ਲੈ ਕੇ ਆਏ ਸੀ। ਆਪਾਂ ਕਿਸੇ ਦੇ ਥੱਲੇ ਲਾ ਕੇ ਕੰਮ ਨਹੀਂ ਕਰਨਾ ਹੈਗਾ, ਵੀ ਆਪਾਂ ਇਹ ਕੰਮ ਅਸੀਂ 2 ਬੱਕਰੀਆਂ ਤੋਂ ਹੀ ਕੰਮ ਸਟਾਰਟ ਕੀਤਾ ਸੀਗਾ। ਮੈਂ ਤਾਂ ਇਹਨਾਂ ਨੂੰ ਮੰਨ ਲਓ ਵੀ ਭਾਗਾਂ ਵਾਲੀਆਂ ਮੰਨਦੀ ਹਾਂ ਵੀ ਸਾਡੇ ਘਰੇ ਆਈਆਂ, ਦਾਰੂ ਵਰਗਾ ਕੋਹੜ ਜਿਹੜਾ ਉਹ ਸਾਡੇ ਘਰੋਂ ਗਿਆ। ਗੱਲਾਂ ਤਾਂ ਬਹੁਤ ਕੀਤੀਆਂ ਸੀ, ਡੈਡੀ ਨੂੰ ਵੀ ਕਹਿੰਦੇ ਸੀ ਵੀ ਤੂੰ ਇਹ ਕੰਮ ਨਾ ਕਰ, ਤੇ ਜਿਵੇਂ ਲੋਕ ਹੁੰਦੇ ਨੇ ਹਨਾ ਵੀ ਤੂੰ ਵਧੀਆ ਜ਼ਿੰਦਗੀ ਜਿਉਣਾ, 2 ਪੈਗ ਲਾਇਆ ਕਰ, ਤੂੰ ਥਾਈ ਤੇ ਬੈਠ ਜਾ ਕਰ ਜਾ ਕੇ, ਤੂੰ ਕਿਉਂ ਸਾਰਾ ਦਿਨ ਇਹਨਾਂ ਦੇ ਪਿੱਛੇ ਫਿਰਦਾ। ਪਰ ਮੈਨੂੰ ਦੁੱਧ ਦੇ ਨਾਲ ਨਾਲ ਇਹਨਾਂ ਦਾ ਸ਼ੌਂਕ ਵੀ ਆ ਵੀ ਮੰਨ ਲਓ ਵੀ ਮੇਰਾ ਪਰਿਵਾਰਕ ਮੈਂਬਰ ਹੀ ਨੇ ਇਹ, ਇਹਨਾਂ ਦੇ ਮੰਨ ਲਓ ਪਸ਼ੂਆਂ ਦੇ ਉੱਤੋਂ ਮੇਰਾ ਘਰ ਚੱਲਦਾ ਗਾ। ਜੋ ਵੀ ਅੱਜ ਸਾਡੇ ਘਰੇ ਹੈਗਾ ਉਹ ਇਹਨਾਂ ਦੀ ਦੇਣ ਹੀ ਹੈ। ਸੁਖਦੀਪ ਕੌਰ ਜੀ, ਪਿੰਡ ਸੇਖਾ ਜੀ, ਜ਼ਿਲ੍ਹਾ ਬਰਨਾਲਾ। ਚੌਥਾ ਸਾਲ ਲੱਗ ਗਿਆ ਵੀਰ ਜੀ, ਮੰਨ ਲਓ 3 ਸਾਲ ਹੋ ਗਏ ਸਟਾਰਟ ਕੀਤੇ ਨੂੰ। ਅਸੀਂ 2 ਮੱਝਾਂ ਤੋਂ ਕੰਮ ਸਟਾਰਟ ਕੀਤਾ ਸੀਗਾ। ਇੱਕ ਸਾਡੇ ਘਰ ਦੀ ਮੱਝ ਸੀਗੀ, ਇੱਕ ਅਸੀਂ ਕੱਟੂ ਪਿੰਡ ਤੋਂ ਲੈ ਕੇ ਆਏ ਸੀ। ਇਹ ਵੀਰੇ ਨਾ ਜਿਵੇਂ ਆਪਾਂ ਨੂੰ ਬਚਪਨ ਤੋਂ ਹੀ ਕਿਸੇ ਕਿਸੇ ਨੂੰ ਕਾਹਦਾ ਸ਼ੌਂਕ ਹੁੰਦਾ, ਮੈਨੂੰ ਨਾ ਮੱਝਾਂ ਦਾ ਹੀ ਸ਼ੌਂਕ ਸੀਗਾ ਪਹਿਲਾਂ ਤੋਂ, ਸ਼ੁਰੂ ਤੋਂ, ਬਚਪਨ ਤੋਂ ਹੀ। ਤੇ ਫਿਰ ਸਹੁਰੇ ਪਿੰਡ ਆ ਕੇ ਸੋਚਿਆ ਵੀ ਆਪਾਂ ਕਿਉਂ ਨਾ ਮੱਝਾਂ ਦਾ ਵੀ ਕੰਮ ਵਧਾਇਆ ਜਾਵੇ, ਫਾਰਮ ਬਣਾਇਆ ਜਾਵੇ। ਜਿਵੇਂ ਆਪਾਂ ਸੁਣਦੇ ਹੁੰਦੇ ਸੀਗੇ ਵੀ ਉਹਨਾਂ ਦਾ 50 ਮੱਝਾਂ ਦਾ ਫਾਰਮ ਹੈ ਨਾ, 100 ਮੱਝਾਂ ਦਾ ਫਾਰਮ ਹੈ। ਫਿਰ ਆਪਾਂ ਵੀ ਕਿਹਾ ਵੀ ਆਪਾਂ ਵੀ ਧਾਲੀਵਾਲ ਫਾਰਮ ਬਣਾਵਾਂਗੇ, ਵੀ ਵੱਧ ਤੋਂ ਵੱਧ ਆਪਾਂ ਮੱਝਾਂ ਮੰਨ ਲਓ ਵੀ ਜਿਵੇਂ ਲੈ ਕੇ ਆਉਣੇ ਸੀ, ਧੌਲੇ ਤੋਂ ਲੈ ਕੇ ਆਉਣੇ ਨੇ ਵੀਰੇ। ਫਿਰ ਮੈਨੂੰ ਇੱਕ ਮੱਝ ਤੋਂ, 2 ਮੱਝ ਤੋਂ ਜਿਵੇਂ ਦੁੱਧ ਪੈਣ ਲੱਗ ਗਿਆ। ਫਿਰ ਉਹ ਕਹਿੰਦੇ ਹੁੰਦੇ ਨੇ ਆਪਾਂ ਨੂੰ ਐਂ ਲੱਗਦਾ ਵੀ ਹਾਂ ਆਪਣਾ ਇੰਨੇ ਦਾ ਦੁੱਧ ਹੁਣ ਮੰਥਲੀ ਬਣ ਜਾਂਦਾ ਜਾਂ ਇੰਨੇ ਦਾ ਬਣ ਜਾਂਦਾ ਹਨਾ, ਉਸ ਹਿਸਾਬ ਨਾਲ ਅਸੀਂ ਵੀ ਪਸ਼ੂ ਵਧਾਉਂਦੇ ਗਏ ਵੀਰੇ।
ਮੰਨ ਕੇ ਚਲੋ ਜੀ ਵੀ ਜਿਹੜੇ ਮੇਰੇ ਹਸਬੈਂਡ ਨੇਗੇ ਨਾ, ਉਹਨਾਂ ਦਾ ਮੈਨੂੰ ਅੱਜ ਤੱਕ ਬਹੁਤ ਜ਼ਿਆਦਾ ਸਾਥ ਰਿਹਾ, ਪੂਰੀ ਫੈਮਿਲੀ ਦੀ ਹੈ ਵੈਸੇ ਤਾਂ, ਕਿਉਂਕਿ ਹੁੰਦੇ ਨੇ ਜਿਹੜਾ ਵੀ ਆਪਣਾ ਪਾਰਟਨਰ ਹੁੰਦਾ ਗਾ ਉਹਦਾ ਸਾਥ ਵੱਧ ਜ਼ਰੂਰੀ ਆ। ਚਲੋ ਮੈਨੂੰ ਹੀ ਲਾ ਲਓ, ਉਹਨਾਂ ਨੇ ਫਿਰ ਮੈਨੂੰ ਕਿਹਾ ਵੀ ਸੁਖਦੀਪ ਮੈਨੂੰ ਬੱਕਰੀਆਂ ਦਾ ਸ਼ੌਂਕ ਆ, ਵੀ ਤੈਨੂੰ ਕੋਈ ਐਂ ਤਾਂ ਨਹੀਂ ਹੈਗਾ ਜਿਵੇਂ ਆਪਾਂ ਨਾਰਮਲ ਕਹਿ ਦਿੰਦੇ ਨੇ ਆਪਣੀਆਂ ਭੈਣਾਂ ਵੀ ਸਾਨੂੰ ਤਾਂ ਬਈ ਬੱਕਰੀਆਂ ਤੋਂ ਸੂਗ ਆਉਂਦੀ ਆ, ਇਹਨਾਂ ਦੀ ਮਿੰਗਾਂ ਚੋਂ ਮੁਸਕ ਮਾਰਦਾ ਗਾ। ਮੈਂ ਕਿਹਾ ਵੀ ਨਹੀਂ ਪਿੰਦਰ, ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਲੋਕ 35-35 ਲੱਖ ਰੁਪਈਆ ਲਾ ਕੇ ਵੀ ਬਾਹਰ ਵੀ ਜਾ ਰਹੇ ਨੇ, ਇਹ ਆਪਦਾ ਕਾਰੋਬਾਰ ਹੈ ਆਪਣਾ। ਜੇ ਆਪਾਂ ਕਰਾਂਗੇ, ਜੇ ਮੰਨ ਲਓ ਵੀ ਆਪਾਂ ਕਿਸੇ ਨਾਲ ਦਿਹਾੜੀ ਵੀ ਜਾਂਦੇ ਹਾਂ ਜਾਂ ਬਾਹਰ ਆਪਾਂ ਇੰਨਾ ਪੈਸਾ ਲਾ ਕੇ ਜਾਂਦੇ ਹਾਂ, ਤੇ ਉਹ ਇੱਕ ਅਗਲੇ ਦਾ ਕੰਮ ਹੈ, ਕੋਈ ਹਕੂਮਤ ਦੇ ਵਿੱਚ ਰਹਿ ਕੇ ਕੰਮ ਨਹੀਂ ਕਰਨਾ, ਇਹ ਨੌਕਰੀ ਨਹੀਂ ਹੈਗੀ। ਜਦੋਂ ਮਰਜ਼ੀ ਚਾਹੇ ਆਪਾਂ ਇਹ ਕੰਮ ਕਰ ਸਕਦੇ ਹਾਂ, ਦਮ ਵੀ ਲੈ ਸਕਦੇ ਹਾਂ ਕਿ ਆਪਣਾ ਕਿੱਤਾ ਇਹ, ਆਪਾਂ ਕਿਸੇ ਦੇ ਥੱਲੇ ਲਾ ਕੇ ਕੰਮ ਨਹੀਂ ਕਰਨਾ ਹੈਗਾ। ਵੀ ਆਪਾਂ ਇਹ ਕੰਮ, ਅਸੀਂ ਦੋ ਬੱਕਰੀਆਂ ਤੋਂ ਹੀ ਕੰਮ ਸਟਾਰਟ ਕੀਤਾ ਸੀਗਾ। ਜਦੋਂ ਅਸੀਂ ਬੱਕਰੀਆਂ ਲੈ ਕੇ ਆਏ ਵੀਰੇ, ਪਿੰਡ ਦੇ ਵਿੱਚ ਲੋਕਾਂ ਨੇ ਬਹੁਤ ਗੱਲਾਂ ਕੀਤੀਆਂ ਕਿ ਇਹਨਾਂ ਦੀ ਨੂੰਹ ਦੇਖੋ ਕਿਹੋ ਜਿਹਾ ਕਿੱਤਾ ਕਰਾ ਰਹੀ ਆ, ਵੀ ਇਹ ਜੱਟਾਂ ਵਾਲਾ ਕੰਮ ਨਹੀਂ ਹੈਗਾ। ਮੈਂ ਕਿਹਾ ਵੀ ਲੋਕਾਂ ਨੂੰ ਗੱਲਾਂ ਕਰਦੇ ਨੇ ਉਹ ਕਰਨ ਦੋ, ਕੋਈ ਚੱਕਰ ਨਹੀਂ ਹੈਗਾ। ਅੱਜ ਸਾਡੇ ਕੋਲੇ ਵੀਰੇ 35-40 ਬੱਕਰੀਆਂ ਨੇਗੀਆਂ, ਤੇ ਉਹੀ ਲੋਕ ਜਿਹੜੇ ਸਾਡੀਆਂ ਗੱਲਾਂ ਕਰਦੇ ਸੀ ਤੇ ਉਹ ਸਾਡੇ ਤੋਂ ਅੱਜ ਸਲਾਹਾਂ ਲੈ ਕੇ ਜਾਂਦੇ ਨੇ ਵੀ ਅਸੀਂ ਭਾਈ ਬੱਕਰੀਆਂ ਲੈ ਕੇ ਆਉਣੀਆਂ ਨੇ, ਇਹਨਾਂ ਦੀ ਸਾਂਭ ਸੰਭਾਲ ਤੁਸੀਂ ਕਿਵੇਂ ਕਰਦੇ ਹੋ, ਸਟਾਰਟਿੰਗ ਕਿਵੇਂ ਕਰੀਏ, ਤੇ ਇਹ ਚੀਜ਼ਾਂ ਹੁੰਦੀਆਂ ਨੇ ਵੀਰੇ। ਪਹਿਲਾਂ ਤਾਂ ਬਹੁਤ ਗੱਲਾਂ ਸੁਣਨ ਨੂੰ ਮਿਲੀਆਂ ਸੀ ਸਾਨੂੰ। ਮੰਨ ਕੇ ਚੱਲੋ ਜਿਹੜੀ ਸੱਚਾਈ, ਅਸਲ ਸੱਚਾਈ ਨਾ, ਮੇਰੇ ਡੈਡੀ ਡਰਿੰਕ ਬਹੁਤ ਕਰਦੇ ਸੀ, ਬਹੁਤ ਹੀ ਜ਼ਿਆਦਾ ਡਰਿੰਕ ਕਰਦੇ ਸੀਗੇ, ਕਿਉਂਕਿ ਸੱਚ ਦੱਸਣ ਦੇ ਵਿੱਚ ਕੋਈ ਆਪਾਂ ਨੂੰ ਇਹ ਨਹੀਂ ਹੁੰਦਾ ਵੀ ਆਪਾਂ ਨੂੰ ਸ਼ਰਮ ਮਹਿਸੂਸ ਨਹੀਂ ਹੁੰਦੀ। ਉਹਨਾਂ ਨੇ ਅੱਜ ਸਾਡੇ ਘਰੋਂ ਉਹ ਕਲੰਕ ਕੱਢਿਆ ਗਾ, ਇਹ ਬੱਕਰੀਆਂ ਨੇ ਹਨਾ। ਮੈਂ ਤਾਂ ਇਹਨਾਂ ਨੂੰ ਮੰਨ ਲਓ ਵੀ ਭਾਗਾਂ ਵਾਲੀਆਂ ਮੰਨਦੀ ਹਾਂ ਵੀ ਸਾਡੇ ਘਰੇ ਆਈਆਂ, ਦਾਰੂ ਵਰਗਾ ਕੋਹੜ ਜਿਹੜਾ ਉਹ ਸਾਡੇ ਘਰੋਂ ਗਿਆ ਗਾ। ਗੱਲਾਂ ਤਾਂ ਬਹੁਤ ਕੀਤੀਆਂ ਸੀ, ਡੈਡੀ ਨੂੰ ਵੀ ਕਹਿੰਦੇ ਸੀ ਵੀ ਤੂੰ ਇਹ ਕੰਮ ਨਾ ਕਰ, ਤੇ ਜਿਵੇਂ ਲੋਕ ਹੁੰਦੇ ਨੇ ਹਨਾ ਵੀ ਤੂੰ ਵਧੀਆ ਜ਼ਿੰਦਗੀ ਜਿਉਣਾ, ਦੋ ਪੈਗ ਲਾਇਆ ਕਰ, ਤੂੰ ਥਾਈ ਤੇ ਬੈਠ ਜਾ ਕਰ ਜਾ ਕੇ, ਤੂੰ ਕਿਉਂ ਸਾਰਾ ਦਿਨ ਇਹਨਾਂ ਦੇ ਪਿੱਛੇ ਫਿਰਦਾ। ਤੇ ਹੁਣ ਉਹਨਾਂ ਨੂੰ ਵੀ ਲਗਾਅ ਇੰਨਾ ਇਹਨਾਂ ਨਾਲ ਵੀ ਬਹੁਤ ਜ਼ਿਆਦਾ ਪਿਆਰ ਆ। ਜੇ ਉਹ ਆਪਦੀ ਰੋਟੀ ਲੈ ਕੇ ਜਾਂਦੇ ਨੇ ਸਾਡੇ ਤੋਂ ਘਰੋਂ ਬਣਾ ਕੇ, ਕਿਉਂ ਵੀਰੇ ਪਿੰਡ ਸਵੇਰੇ ਜਾਂਦੇ ਨੇ 9 ਵਜੇ, ਸ਼ਾਮ ਨੂੰ ਆਉਂਦੇ ਨੇ 7 ਵਜੇ ਉਹ ਘਰੇ, ਤੇ ਉਹਨਾਂ ਨੇ ਜਿੰਨੀਆਂ ਰੋਟੀਆਂ ਆਪਦੀਆਂ ਲਿਜਾਣੀਆਂ ਉਦੋਂ ਵੱਧ ਉਹ ਬੱਕਰੀਆਂ ਦੀਆਂ ਰੋਟੀਆਂ ਲੈ ਕੇ ਜਾਂਦੇ ਨੇ। ਤੇ ਜਿਹੜੇ ਛੋਟੇ ਮੇਮਣੇ ਛੱਡਦੇ ਹਾਂ ਅਸੀਂ 2-2 ਮਹੀਨਿਆਂ ਦੇ ਨਾਲ ਵੀ ਜਦੋਂ ਜਾਣ ਯੋਗ ਹੋ ਜਾਂਦੇ ਨੇ, ਫਿਰ ਉਹਨਾਂ ਨੂੰ ਵੀ ਉਹ ਨਾਲ ਪਾਉਂਦੇ ਨੇ। ਬਹੁਤ ਜ਼ਿਆਦਾ ਪਿਆਰ ਆ ਡੈਡੀ ਨੂੰ ਵੀ ਬੱਕਰੀਆਂ ਨਾਲ। ਵੀਰੇ ਜੇ ਹੁਣ ਮੈਂ ਕਹਾਂ ਵੀ ਮੈਂ ਇਕੱਲੀ ਕਰਦੀ ਹਾਂ, ਇਹ ਪਰਿਵਾਰ ਦੇ ਸਾਥ ਨਾਲ ਹੀ ਹੁੰਦਾ ਹੈਗਾ, ਇਕੱਲਾ ਬੰਦਾ ਕੋਈ ਵੀ ਨਹੀਂ ਕਰ ਸਕਦਾ। ਬਾਕੀ ਸਾਡੀ ਲੇਬਰ ਕੋਈ ਨਹੀਂ ਹੈਗੀ, ਜਿਵੇਂ ਆਪਾਂ ਕੋਈ ਬੰਦਾ ਰੱਖ ਲੈਂਦੇ ਹਾਂ ਕੰਮ ਵਾਲਾ, ਕਿਉਂਕਿ ਉਹਦੇ ਵਿੱਚ ਇਹ ਹੁੰਦਾ ਵੀਰੇ ਆਪਾਂ ਵੀ ਅਗਲਾ ਘੰਟਾ ਕੰਮ ਕਰ ਲੂ ਆਪਣੇ ਸ਼ਾਮ ਸਵੇਰੇ ਜਾਂ ਕੱਖਾਂ ਦੇ ਟਾਈਮ ਤੇ, ਪਰ ਜਿੰਨੀ ਸਾਂਭ ਸੰਭਾਲ ਆਪਾਂ ਕਰ ਸਕਦੇ ਹਾਂ ਉਹ ਨਹੀਂ ਕਰ ਸਕਦਾ। ਉਹਨੇ ਆਪਦੀ ਡਿਊਟੀ ਕਰਕੇ ਉਹਨੇ ਘਰੇ ਚਲੇ ਜਾਣਾ। ਪਰ ਮੈਨੂੰ ਦੁੱਧ ਦੇ ਨਾਲ ਨਾਲ ਇਹਨਾਂ ਦਾ ਸ਼ੌਂਕ ਵੀ ਆ ਵੀ ਮੰਨ ਲਓ ਵੀ ਮੇਰਾ ਪਰਿਵਾਰਕ ਮੈਂਬਰ ਹੀ ਨੇ ਇਹ, ਇਹਨਾਂ ਦੇ ਮੰਨ ਲਓ ਪਸ਼ੂਆਂ ਦੇ ਉੱਤੋਂ ਮੇਰਾ ਘਰ ਚੱਲਦਾ ਗਾ। ਜੋ ਵੀ ਅੱਜ ਸਾਡੇ ਘਰੇ ਹੈਗਾ ਉਹ ਇਹਨਾਂ ਦੀ ਦੇਣ ਹੀ ਆ। ਵਿੱਚ ਲੋਕ ਕਹਿ ਦਿੰਦੇ ਨੇ ਵੀ ਡੰਗਰਾਂ ਨਾਲ ਤਾਂ ਡੰਗਰ ਹੋਣਾ ਪੈਂਦਾ, ਚਾਹੇ ਵੀਰੇ ਡੰਗਰਾਂ ਡੰਗਰ ਹੋ ਜਾਣ, ਪਰ ਡੋਲੂ ਚੱਕ ਕੇ ਅਸੀਂ ਸਵੇਰੇ ਸਵੇਰੇ ਡੈਰੀ ਤੇ ਨਹੀਂ ਜਾਂਦੇ। ਵੀ ਪਰਮਾਤਮਾ ਨੇ ਇੰਨਾ ਕੁ ਕੁਛ ਦੇਤਾ ਵੀ ਉਮੀਦ ਨਹੀਂ ਸੀਗੀ ਵੀ ਜਿੰਨਾ ਕੁਛ ਇਹਨਾਂ ਨੇ ਬਖਸ਼ਿਆ ਗਾ ਸਾਨੂੰ। ਆਪਣੇ ਕੋਲੇ 20 ਡੰਗਰ ਨੇ ਜੀ। ਆਹ ਤੁਸੀਂ ਹੁਣ ਦੇਖ ਲਿਆ ਵੀ ਆਪਣੀ ਜਗ੍ਹਾ ਖੇਤ ਬਣ ਰਹੀ ਹੈ, ਉਸ ਤਾਂ ਹੁਣ ਪਿੰਡ ਹੋ ਗਈ ਤਾਂ ਵੀਰੇ ਧੁੱਪ ਸੀਗੀ, ਉਹ ਧੁੱਪੇ ਬੰਨ ਨਹੀਂ ਸਕਦੇ, ਸੂਣ ਵਾਲੀਆਂ ਮੱਝਾਂ ਸੀਗੀਆਂ। ਤੇ ਕੁਛ ਪਿੰਡ ਦੇ ਵਿੱਚ ਜਿਵੇਂ ਆਪਣੀ ਜਗ੍ਹਾ ਹੁੰਦੀ ਆਪਾਂ ਕਿਰਾਏ ਤੇ ਲੈ ਲੈਂਦੇ ਹਾਂ, ਉਸ ਹਿਸਾਬ ਨਾਲ ਅਸੀਂ ਐਡਜਸਟਮੈਂਟ ਕੀਤੀ ਹੋਈ ਹੈ। ਹੁਣ ਵੀਰੇ 100 ਲੀਟਰ ਅਸੀਂ ਸੇਲ ਕਰ ਦਿੰਦੇ ਹਾਂ, ਪਰ ਹੁਣ ਜਿਹੜਾ ਸਾਡਾ ਨਾ ਅਸੀਂ ਘਿਓ ਦਾ ਕੰਮ ਸਟਾਰਟ ਕਰ ਲਿਆ, ਜਿਵੇਂ ਅਸੀਂ ਵੀਡੀਓ ਪਾਉਣ ਲੱਗੇ, ਸੋਸ਼ਲ ਮੀਡੀਆ ਤੇ ਆ ਗਏ, ਸਾਨੂੰ ਵੀ ਚੰਗੇ ਲੋਕ ਵੀ ਬਹੁਤ ਹੁੰਦੇ ਨੇ ਨਾ ਵੀ ਆਪਾਂ ਨੂੰ ਸਲਾਹ ਦੇਣ ਵਾਲੇ, ਚੰਗੀ ਸਲਾਹ ਦੇਣ ਵਾਲੇ, ਉਹ ਕਹਿੰਦੇ ਵੀ ਤੁਸੀਂ ਆਪਣੀਆਂ ਚੀਜ਼ਾਂ ਬਣਾ ਕੇ ਸੇਲ ਕਰਿਆ ਕਰੋ। ਵੀ ਸਾਡੀ ਵੀ ਸੋਚ ਵੀਰੇ ਇਹੀ ਹੈ ਵੀ ਟਾਈਮ ਲੱਗ ਸਕਦਾ ਹਨਾ ਨਾਮ ਬਣਾਉਣ ਨੂੰ, ਪਰ ਆਪਾਂ ਚੰਗੀ ਚੀਜ਼ ਹੀ ਸੇਲ ਕਰਨੀ ਹੈ ਤੇ ਵੀ ਨਾ ਕਿ ਮਿਲਾਵਟ ਵਾਲੀ। ਜਿਵੇਂ ਹੁਣ ਆਪਣੇ ਦੁੱਧ ਦਾ ਰੇਟ ਕੁਛ ਵੀ ਨਹੀਂ ਹੈਗਾ, ਆਪਾਂ ਜਿਵੇਂ ਘਰ ਦੇ ਵਿੱਚੋਂ ਦੁੱਧ ਚੋ ਲਿਆ, ਉਹ ਜੇਕਰ ਫੈਟ ਤੇ ਦੁੱਧ ਜਾਂਦਾ ਸੀ ਆਪਣਾ, ਤੇ ਵੀ ਮਿਲਾਵਟ ਨਹੀਂ ਹੁੰਦੀ ਉਹ ਚੀਜ਼ ਦੇ ਵਿੱਚ। ਅੱਜ ਕੱਲ੍ਹ ਪਤਾ ਨਹੀਂ ਵੀਰੇ ਕੀ ਚੀਜ਼ ਹੋ ਗਈ ਵੀ ਆਪਾਂ ਮਿਲਾਵਟੀ ਚੀਜ਼ਾਂ ਖਾਣੀਆਂ ਵੱਧ ਪਸੰਦ ਕਰਦੇ ਹਾਂ। ਆਪਾਂ 2 ਰੁਪਏ ਰੇਟ ਵੱਧ ਨਹੀਂ ਦਿੰਦੇ ਹੈਗੇ, ਆਪਾਂ ਨੂੰ ਇਹ ਲੱਗਦਾ ਵੀ ਉਹ ਚੀਜ਼ ਸਸਤੀ ਦੇ ਰਹੇ ਨੇ। ਜਿਵੇਂ ਆਪਣਾ ਸਬਜ਼ੀ ਦਾ ਵੀ ਕੰਮ ਹੈਗਾ ਤੇ ਆਪਾਂ ਕਹਿੰਦੇ ਵੀ ਰੇਹੜੀ ਵਾਲਾ ਤਾਂ 10 ਰੁਪਏ ਘੱਟ ਦਿੰਦਾ ਸੀ, ਪਰ ਉਹ ਇਹ ਚੀਜ਼ ਨਹੀਂ ਦੇਖ ਰਹੇ ਵੀ ਉਹ ਸਬਜ਼ੀ ਕਿਹੜੇ ਥਾਵਾਂ ਤੋਂ ਆ ਰਹੀ ਹੈ, ਕਿੱਥੋਂ ਆ ਰਹੀ ਹੈ, ਵੀ ਆਪਾਂ ਉਹਨੂੰ ਕਿਵੇਂ ਤਿਆਰ ਕਰ ਰਹੇ ਹੈਗੇ। ਵੀ ਆਪਣਾ ਜਿਹੜਾ ਹੁੰਦਾ ਕਿ ਆਪਾਂ ਦੇਸੀ ਖਾਦ ਪਾ ਕੇ ਸਬਜ਼ੀ ਤਿਆਰ ਕਰਦੇ ਹਾਂ, ਜਿਵੇਂ ਆਪਣੇ ਘਰ ਦੀ ਲੱਸੀ ਹੁੰਦੀ ਹੈਗੀ, ਖੱਟੀ ਲੱਸੀ ਕੁਛ ਦਿਨ ਰੱਖੀ 8-10 ਦਿਨ, ਫਿਰ ਜਦੋਂ ਪਾਣੀ ਲਾਉਣੇ ਆ ਸਬਜ਼ੀ ਨੂੰ ਉਹ ਖਾਲ ਦੇ ਵਿੱਚ ਪਾਤੀ, ਫਿਰ ਉਹਦੇ ਨਾਲ ਕਿੰਨੀ ਜਿਹੜੇ ਵੀ ਨੁਕਸਾਨ ਕਰਦੇ ਨੇ ਸਬਜ਼ੀ ਨੂੰ, ਕੋਈ ਸੁੰਡੀ ਵਗੈਰਾ ਹੋ ਗਈ ਜਾਂ ਕੀਟਨਾਸ਼ਕ, ਉਹ ਕਿੰਨੀ ਮਰ ਜਾਂਦੇ ਨੇ ਉਹਦੇ ਨਾਲ। ਜਿਵੇਂ ਆਪਾਂ ਸਪਰੇਆਂ ਕਰੀ ਜਾਵਾਂਗੇ ਵੀਰੇ ਵੀ ਅਲੱਗ-ਅਲੱਗ ਤਰ੍ਹਾਂ ਦੇ ਲਾ ਕੇ ਸੁੰਡੀ ਨੂੰ ਮਾਰਨ ਵਾਸਤੇ, ਸਾਡੀ ਸੋਚ ਇਹ ਹੈ ਵੀਰੇ ਵੀ ਜਿਹੜਾ ਵੀ ਸਾਡੇ ਘਰੋਂ ਕੋਈ ਸਬਜ਼ੀ ਲੈ ਗਿਆ, ਉਹ ਦੁਬਾਰੇ ਸਾਡੇ ਘਰੋਂ ਲੈ ਕੇ ਜਾਂਦੇ ਨੇ, ਵੀ ਇਹੋ ਜਿਹੀ ਸਬਜ਼ੀ ਬਣਦੀ ਨਹੀਂ। ਪਹਿਲਾਂ ਵਾਲੇ ਜਿਹੜੀ ਸਾਡੀਆਂ ਵੀ ਸਾਡੀਆਂ ਦਾਦੀਆਂ ਮਾਵਾਂ ਹੁੰਦੀਆਂ ਸੀ, ਉਹ ਤਿਆਰ ਕਰਦੀਆਂ ਹੁੰਦੀਆਂ ਸੀ ਵੀ ਦੁੱਧ ਸਵੇਰੇ ਆਪਾਂ ਤੌੜੀ ਦੇ ਵਿੱਚ ਰੱਖਤਾ, ਹੁਣ ਆਪਣਾ ਦੁੱਧ ਵੱਧ ਹੁੰਦਾ ਗਾ, ਆਪਾਂ ਵੱਧ ਰਿੜਕਣਿਆਂ ਦੇ ਵਿੱਚ ਰੱਖ ਦਿੰਦੇ ਜਿਵੇਂ ਵੱਡਿਆਂ ਤੇ ਤੌੜੀ ਤੇ 5-4 ਕਿੱਲੋ ਹੀ ਦੁੱਧ ਪੈਂਦਾ ਗਾ। ਤੇ ਆਪਣਾ ਦੁੱਧ ਹੁਣ ਮੈਂ ਜਿਹੜਾ ਡੈਰੀ 'ਚ ਪਾਉਣਾ ਸੀ ਬੰਦ ਕਰਤਾ, ਜਿਵੇਂ ਸਾਨੂੰ ਸਲਾਹ ਦਿੱਤੀ ਕਿ ਤੁਸੀਂ ਘਿਓ ਬਣਾ ਕੇ ਸੇਲ ਕਰੋ। ਹੁਣ ਮੇਰੀ ਚੀਜ਼ ਇਹ ਹੈ ਵੀਰੇ ਵੀ ਆਪਾਂ ਅਗਲੇ ਨੂੰ ਰੇਟ ਦੱਸਾਂਗੇ, ਅਸੀਂ ਵੀਡੀਓ ਪਾਉਣੇ ਆ, ਪਰ ਅਸੀਂ ਰੇਟ ਵੀਡੀਓ ਤੇ ਬਿਲਕੁਲ ਵੀ ਦੱਸਦੇ, ਕਿਉਂ ਕਿ ਵਿਦਵਾਨ ਆ ਜਾਂਦੇ ਨੇ, ਫਿਰ ਆਪਦਾ ਮਨ ਦੁਖੀ ਹੁੰਦਾ ਵੀ ਸਾਨੂੰ ਸਾਰਾ ਦਿਨ ਲੱਗ ਜਾਂਦਾ ਹੈ ਵੀ ਉਹ ਘਿਓ ਤਿਆਰ ਕਰਦਿਆਂ ਨੂੰ। ਪਹਿਲੀ ਗੱਲ ਤਾਂ ਇਹ ਹੁੰਦਾ ਜਿਹੜਾ ਆਪਣਾ ਘਰ ਦਾ ਘਿਓ ਹੈ ਵੀਰੇ ਤੌੜੀ ਦਾ, ਉਹਦੀ ਉਮਰ ਬਹੁਤ ਲੰਬੀ ਹੁੰਦੀ ਆ, 12 ਘੰਟੇ ਤਾਂ ਉਹ ਦੁੱਧ ਨੇ ਊਂ ਕੱਢਣਾ ਗਾ ਕਾੜਨੀ ਦੇ ਵਿੱਚ। ਫਿਰ ਉਸ ਤੋਂ ਬਾਅਦ ਆਪਾਂ ਨੂੰ ਸ਼ਾਮ ਨੂੰ ਜਾਗ ਲਾਵਾਂਗੇ, ਫਿਰ ਉਹਦੀ ਦਹੀਂ ਜੰਮੂਗੀ, ਦਹੀਂ ਦੇ ਉੱਪਰੋਂ ਫਿਰ ਆਪਾਂ ਫਿਰ ਮੱਖਣੀ ਕੱਢਾਂਗੇ, ਮੱਖਣੀ ਦੇ ਵਿੱਚੋਂ ਫਿਰ ਸਾਂਟੀ ਕਰਾਂਗੇ, ਵੀ ਲੱਸੀ ਅਲੱਗ ਕਰ ਦਾਂਗੇ ਮੱਖਣੀ, ਫਿਰ ਉਹਨੂੰ ਨਤਾਰਾਂਗੇ ਘਿਓ ਨੂੰ ਵੀ 2-3 ਵਾਰੀ ਉਹ ਕੱਢ ਜੂਗਾ, ਫਿਰ ਉਹਦੇ ਵਿੱਚ ਉਹ ਕਦੇ ਵੀ ਖਰਾਬ ਨਹੀਂ ਹੁੰਦਾ, ਚਾਹੇ 100 ਸਾਲ ਰੱਖ ਲਓ। ਜਿੰਨੇ ਸਾਡੇ ਭਰਾ ਵੀ ਜਿਹੜੀ ਇਹ ਚੀਜ਼ ਸਮਝਦੇ ਨੇ ਵੀ ਡਾਕਟਰਾਂ ਨੂੰ ਪੈਸੇ ਦੇਣ ਨਾਲੋਂ ਚੰਗਾ ਕਿ ਅਸੀਂ 2 ਪੈਸੇ ਚੰਗੀ ਚੀਜ਼ ਤੇ ਵੱਧ ਲਾ ਦਾਂਗੇ, ਕਿ ਮੈਥੋਂ ਆਰਡਰ ਵੀਰੇ ਪੂਰਾ ਨਹੀਂ ਹੋ ਰਿਹਾ। ਫੋਨ ਜੇ ਮੈਂ ਅਗਲਾ ਕਹਿੰਦਾ ਨਾ ਵੀ ਵੀਡੀਓ ਤੇ ਬੈਠੇ ਵੀ ਜਿਵੇਂ ਵਿਦਵਾਨ ਹੁੰਦੇ ਨੇ ਵੀ ਇਹ ਤਾਂ ਝੂਠ ਬੋਲੀ ਜਾਂਦੇ ਨੇ, ਪਰ ਅਸੀਂ ਝੂਠ ਨਹੀਂ ਬੋਲਦੇ ਵੀਰੇ ਵੀ ਸਾਡਾ ਘਿਓ ਬਾਹਰ ਜਾ ਰਿਹਾ ਸਾਰੇ।
ਕਿਉਂਕਿ ਵਿੱਚ ਬਹੁਤ ਕਦਰ ਹੈਗੀ ਲੋਕਾਂ ਨੂੰ ਇਹ ਚੀਜ਼ਾਂ ਦੀ ਵੀ। ਵਿੱਚ ਤਾਂ ਹੁਣ ਕਹਿੰਦੇ ਵੀ 700 ਤੋਂ ਡੈਰੀ ਦਾ ਘਿਓ ਮਿਲੀ ਜਾਂਦਾ ਗਾ, ਫਿਰ ਉਹ ਤਾਂ ਵੀਰੇ ਮਸ਼ੀਨੀ ਘਿਓ ਹੈਗਾ, ਪਰ ਚਲੋ ਉਹ ਚੀਜ਼ ਨੂੰ ਵੀ ਮਾੜਾ ਨਹੀਂ ਕਹਿੰਦੇ, ਉਹ ਵੀ ਦੱਸ ਕੇ ਦਿੰਦੇ ਨੇ ਵੀ ਉਹ ਕਿਹੜਾ ਧੱਕੇ ਨਾਲ ਇਹਦੇ ਘਰੇ ਫੜਾ ਕੇ ਆਉਂਦੇ ਆ ਨਾ। ਵੀ ਉਹ ਇੱਕ ਜਿਵੇਂ ਮੰਨ ਲਓ ਕੱਪੜੇ ਧੋਣ ਵਾਲੀ ਮਸ਼ੀਨ ਹੀ ਲਾ ਲਓ ਤੁਸੀਂ, ਜਿਵੇਂ ਮਸ਼ੀਨ ਦੇ ਵਿੱਚ ਮੈਂ ਕੱਪੜੇ ਪਾਤੇ ਉਹ ਤਾਂ ਅਲੱਗ ਚੀਜ਼ ਹੋ ਗਈ, ਮੈਂ ਨਾਲ ਨਾਲ ਹੋਰ ਵੀ ਕੰਮ ਕਰੂੰਗੀ। ਜਿਹੜਾ ਹੁਣ ਮੇਰਾ ਤੌੜੀ ਵਾਲਾ ਦੁੱਧ ਹੈਗਾ ਉਹ ਤਾਂ ਸਾਰਾ ਦਿਨ ਮੈਨੂੰ ਸਰਾਣੀ ਬੈਠਣਾ ਪੈਂਦਾ ਜਿੰਨਾ ਚਿਰ ਉਹ ਰਿੜਕਿਆ ਨਹੀਂ ਜਾਂਦਾ, ਕਿ ਹੁਣ ਗਰਮੀ ਦੇ ਹਿਸਾਬ ਨਾਲ ਉਹ 'ਚੋਂ ਬਰਫ਼ ਵੀ ਪਾਉਣੀ ਪੈਂਦੀ ਆ, ਫਿਰ ਉਹ ਘਿਓ ਨਹੀਂ ਆਉਂਦਾ ਹੈਗਾ। ਫਿਰ ਵੀਰੇ ਐਂ ਹੁੰਦਾ ਵੀ ਉਮੀਦ ਨਾਲ ਕੋਈ ਫੋਨ ਕਰਦਾ ਹੈਗਾ ਵੀ ਸਾਨੂੰ ਇੰਨਾ ਘਿਓ ਚਾਹੀਦਾ ਭੈਣੇ, ਕੋਈ ਕਿੱਲੋ ਵੀ ਮੰਗਦਾ, 2 ਕਿੱਲੋ ਵੀ ਮੰਗਦਾ, ਫਿਰ ਅਸੀਂ ਤਿਆਰ ਕਰਕੇ ਕਹਿ ਦਿੰਦੇ ਹਾਂ ਵੀਰੇ 2 ਦਿਨ ਦਿਓ ਸਾਨੂੰ, 1 ਦਿਨ ਦਿਓ, ਵੀ ਅਸੀਂ ਤਿਆਰ ਕਰਕੇ ਅਗਲੇ ਕੋਲ ਪਹੁੰਚਦਾ ਕਰਦੇ ਹਾਂ। ਤੇ ਸਾਨੂੰ ਵਾਲਾ ਫੋਨ ਕਰੇ ਫਿਰ ਅਸੀਂ ਦੁੱਧ ਡੈਰੀ ਵਾਲੀ ਨੂੰ ਪਾਈ ਜਾਈਏ, ਫਿਰ ਉਹ ਗੱਲ 'ਚ ਵੀ ਨਹੀਂ ਹੈ ਨਾ, ਫਿਰ ਉਹ ਤਾਂ ਉਹੀ ਚੀਜ਼ ਹੋ ਗਈ ਨਾ। ਫਿਰ ਅਗਲਾ ਕਹੂਗਾ ਫਿਰ ਉਹ ਚੀਜ਼ ਤੇ ਤੁਹਾਡੀ ਚੀਜ਼ 'ਚ ਫਰਕ ਕੀ ਆ, ਵੀ ਤੁਸੀਂ ਫਿਰ ਰੇਟ ਐਵੇਂ ਕਹਿੰਦੇ ਹੋ ਵੀ ਕੁਛ ਵੀ ਆ। ਪਰ ਵੀ ਮੈਂ ਉਹ ਸੋਸ਼ਲ ਮੀਡੀਆ ਤੇ ਜਦੋਂ ਅਸੀਂ ਵੀਡੀਓ ਪਾਈ ਸੀ ਉਹਦੇ ਵਿੱਚ ਵੀ ਬਹੁਤ ਕਮੈਂਟ ਆਏ, ਭਾਈ ਇਹ ਇੱਕ ਆਪਣੇ ਪੰਜਾਬ 'ਚ ਨਾ ਇਹ ਚੀਜ਼ ਹੈ ਵੀਰੇ, ਦੂਜੇ ਨੂੰ ਦੂਜਾ ਸਿੱਟਦਾ ਵੀ ਆਪਾਂ ਇਹ ਤੋਂ ਅੱਗੇ ਲੰਘਣਾ ਉਹ। ਪਰ ਮੇਰੀ ਸੋਚ ਹੈ ਵੀਰੇ ਜਿਹੜੀ ਵੀ ਨਾ ਤਾਂ ਆਪਾਂ ਕਿਸੇ ਨੂੰ ਨਿੰਦ ਕੇ ਅੱਗੇ ਆਉਣਾ ਤੇ ਆਪਾਂ ਤਾਂ ਆਪਦੇ ਕੰਮ ਨਾਲ ਅੱਗੇ ਆਉਣਾ, ਵੀ ਟਾਈਮ ਲੱਗ ਜੂਗਾ, ਮੈਨੂੰ ਤਾਂ ਇਹ ਵੀ ਆਪਣਾ ਨਾਮ ਬਣਾਉਣਾ ਹੈ ਬਸ, ਹੋਰ ਕੁਛ ਨਹੀਂ ਹੈਗਾ। ਵੀ ਜਦੋਂ ਕਿਸੇ ਕੋਲ ਵੀ ਸਾਡਾ ਹੁਣ ਜਿਵੇਂ ਬਾਹਰ ਘਿਓ ਜਾਂਦਾ ਗਾ, ਤੇ ਉਹ ਹੁਣ ਭੈਣ ਕੋਲੇ ਵੀ ਇੱਕ ਕੋਲੇ ਅਸੀਂ ਭੇਜਿਆ ਸੀਗਾ, ਅਮਰੀਕਾ ਹੀ ਭੇਜਿਆ ਸੀਗਾ, ਤੇ ਉਹਨਾਂ ਦੇ ਹਸਬੈਂਡ ਗਏ ਸੀ, ਉਹ ਲੈ ਕੇ ਗਏ ਨੇ। ਉਹ ਕਹਿੰਦੇ ਵੀ ਇਹੋ ਜਿਹਾ ਘਿਓ ਵੀ ਬਹੁਤ ਵਧੀਆ ਘਿਓ ਆ ਤੁਹਾਡਾ। ਪਰ ਮੈਨੂੰ ਵੀ ਫਿਰ ਖੁਸ਼ੀ ਹੁੰਦੀ ਆ ਨਾ ਵੀ ਚਲੋ ਕੋਈ ਗੱਲ ਨਹੀਂ ਵੀਰੇ, ਵੀ ਟਾਈਮ ਲੱਗ ਜੂਗਾ, ਪਰ ਅਸੀਂ ਆਪਦਾ ਨਾਮ ਜ਼ਰੂਰ ਬਣਾਉਣਾ ਇੱਕ ਦਿਨ, ਵੀ ਹਾਂ ਜੇ ਚੀਜ਼ ਲੈ ਕੇ ਆਏ ਤਾਂ ਅਸੀਂ ਉੱਥੋਂ ਲੈ ਕੇ ਆਏ। ਵੀਰੇ ਗੱਲ ਇਹ ਹੁੰਦੀ ਸਾਡੇ ਕੋਲ ਵੀ ਫੋਨ ਆਉਂਦੇ ਨੇ ਵੀ ਜਦੋਂ ਅਸੀਂ ਰੇਟ ਦੱਸਦੇ ਭਾਈ ਸਾਡਾ ਰੇਟ ਆ ਵੀਰੇ ਮਹਿੰਗਾ ਗਾ, ਤੇ ਅਸੀਂ ਵੀ ਜੱਟ ਆਂਗੇ ਵੀਰੇ, ਅਸੀਂ ਇਹ ਕਹਿੰਦੇ ਆ ਵੀ ਜ਼ਰੂਰੀ ਤਾਂ ਨਹੀਂ ਕਿ ਵੀ ਤੁਸੀਂ ਸਾਡੇ ਤੋਂ ਘਿਓ ਲਓ ਹਨਾ, ਜਾਂ ਕਿਸੇ ਤੋਂ ਵੀ ਘਿਓ ਲਓ। ਜਿੰਨੀਆਂ ਮੇਰੀਆਂ ਭੈਣਾਂ ਮਿਹਨਤ ਕਰਦੀਆਂ ਨੇ, ਬਹੁਤ ਕਰਦੀਆਂ ਨੇ ਪਿੰਡਾਂ ਦੇ ਵਿੱਚ, ਫਿਰ ਆਪਾਂ ਇਹ ਕਹਿੰਦੇ ਤੁਸੀਂ ਇੱਕ ਪਸ਼ੂ ਘਰੇ ਰੱਖੋ, ਤੁਸੀਂ ਨਾ ਦੁੱਧ ਡੈਰੀ ਚੋਂ ਲੈ ਕੇ ਆਓ ਨਾ ਤੁਸੀਂ ਘਿਓ ਲਓ, ਤੁਹਾਡੇ ਬੱਚਿਆਂ ਵਾਸਤੇ ਨਾਲੇ ਰੋਜ਼ ਦਾ ਘਿਓ ਆਊਗਾ, ਮੱਖਣੀ ਖਾਣਗੇ, ਨਾਲੇ ਬੱਚੇ ਤੁਹਾਡੇ ਲੱਸੀ ਪੀਣਗੇ, ਨਾਲੇ ਪਿਓਰ ਦੁੱਧ ਪੀਣਗੇ। ਵੀ ਤੁਸੀਂ ਆਪਣੇ ਘਰੇ ਇੱਕ ਪਸ਼ੂ ਰੱਖੋ ਵੀਰੇ। ਮੇਰੇ ਵਰਗੀ ਭੈਣ ਏਸੀ 'ਚ ਬੈਠੀ ਕਹਿ ਦਿੰਦੀ ਭਾਈ ਮੈਥੋਂ ਗੋਹਾ ਨਹੀਂ ਸਿੱਟਿਆ ਜਾਂਦਾ ਹੈਗਾ, ਤੁਸੀਂ ਆਪਣਾ ਜਾਂ ਤਾਂ ਕੋਈ ਜੇ ਮੈਂਸ ਰੱਖਣੀ ਹੈ ਕੋਈ ਕੰਮ ਵਾਲੀ ਰੱਖ ਲਓ। ਵੀ ਵੀਰੇ ਸਾਡੀ ਦਸਾਂ ਨੌਹਾਂ ਦੀ ਮਿਹਨਤ ਹੈਗੀ, ਕਮਾਈ ਆ, ਵੀ ਆ ਗੱਲਾਂ ਕਰਨ ਨਾਲੋਂ ਚੰਗਾ ਆਪਾਂ ਤਾਂ ਇਹ ਕਹਿੰਦੀ ਨਹੀਂ, ਮੇਰੀ ਤਾਂ ਸੋਚ ਹੀ ਹੈ ਵੀ ਇੱਕ ਇੱਕ ਪਸ਼ੂ ਹਰੇਕ ਦੇ ਘਰੇ ਹੋਣਾ ਚਾਹੀਦਾ। ਆਪਾਂ ਡੈਰੀਆਂ ਤੇ ਜਾਓ ਹੀ ਨਾ, ਆਪਦੇ ਘਰੇ ਆਪਾਂ ਪਿਓਰ ਚੀਜ਼ ਤਿਆਰ ਕਰਕੇ ਖਾਓ। ਜਿਹੜੀ ਆਪਾਂ ਜ਼ਹਿਰਾਂ ਖਾ ਰਹੇ ਹਾਂ, ਮਿਲਾਵਟੀ ਚੀਜ਼ਾਂ, ਤੁਸੀਂ ਐਂ ਦੇਖ ਲਓ, ਜਿਹੜੀ ਇੱਕ ਤਾਂ ਆਪਣੀ ਘਰੇਲੂ ਦਹੀਂ ਹੁੰਦੀ ਆ, ਇੱਕ ਜਿਹੜੀ ਮੰਨ ਲਓ ਬਾਜ਼ਾਰਾਂ ਦੇ ਵਿੱਚੋਂ ਆਪਾਂ ਨੂੰ ਦਹੀਂ ਮਿਲਦੀ ਆ, ਉਹ 'ਚ ਕੀ ਕੈਮੀਕਲ ਪਾ ਰਹੇ ਨੇ, ਉਹ ਜਾਲਾ ਬਣਦਾ ਦਹੀਂ ਨਾਲ। ਅਸੀਂ ਦੇਖਿਆ, ਪ੍ਰੈਕਟੀਕਲ ਵੀ ਦੇਖਿਆ, ਇੱਕ ਆਪਣੀ ਦਹੀਂ ਹੁੰਦੀ ਆ, ਇੱਕ ਉਹ ਦਹੀਂ ਹੁੰਦੀ ਆ, ਤੇ 2 ਦਿਨ ਰੱਖ ਦੋ ਖੱਟੀ ਇੰਨੀ ਹੋ ਜੂਗੀ, ਜ਼ਹਿਰ ਤੋਂ ਵੀ ਜ਼ਿਆਦਾ ਉਹ ਖਾਧੀ ਨਹੀਂ ਜਾਂਦੀ। ਆਪਣੇ ਵਾਲੀ ਦਹੀਂ ਅਸੀਂ ਰੱਖਦੇ ਹਾਂ ਵੀਰੇ, ਵੀ ਮੰਨ ਲਓ ਖੇਤ ਵੀ ਆਪਣੀ ਜਿਵੇਂ ਮਿਸਤਰੀ ਦਾ ਕੰਮ ਚੱਲ ਰਿਹਾ, ਸਾਡੀ ਕੇਨੀ ਕੇਨੀ ਲੱਸੀ ਦੀ ਖੇਤ ਵੀ ਜਾਂਦੀ ਹੈ, ਚਾਹੇ 10 ਦਿਨ ਰੱਖ ਲਈਏ ਲੱਸੀ ਖੱਟੀ ਨਹੀਂ ਹੁੰਦੀ ਉਹ ਬਿਲਕੁਲ ਵੀ। ਉਹ 'ਚ ਕੀ ਪਤਾ ਆਪਾਂ ਨੂੰ ਕੀ ਕੈਮੀਕਲ ਪਾਉਂਦੇ ਨੇ। ਹੁਣ ਜਿਵੇਂ ਤੁਸੀਂ ਵੀ ਆਪਾਂ ਖੋਆ ਤਿਆਰ ਕਰਦੇ ਹਾਂ ਘਰੇ ਆਪਦੇ ਬਣਾਉਣ ਵਾਸਤੇ, ਕੁਛ ਵੀ ਲਾ ਲਓ, ਤੇ ਜੇ ਆਪਾਂ ਹੁਣ ਆਹ ਚੀਜ਼ਾਂ ਲੈ ਕੇ ਆਉਣੇ ਵੀ ਕੁਰਕੁਰੇ ਲੇਜ਼ ਲਾ ਲਓ, ਕੀ ਪਤਾ ਕਿੰਨੇ ਕੁ ਮਹੀਨੇ ਪਏ ਰਹਿੰਦੇ ਨੇ। ਆਪਣੀ ਘਰ ਦੀ ਚੀਜ਼ ਕਿਉਂ ਨਹੀਂ ਰਹਿੰਦੀ ਇੰਨੇ ਦਿਨ, ਵੀ ਉਹ ਕਿਵੇਂ ਪਈਆਂ ਰਹਿੰਦੀਆਂ ਨੇ ਪੈਕਟਾਂ ਦੇ ਵਿੱਚ।
ਵੀ ਉਹ ਚੀਜ਼ ਤੱਕ ਤਾਂ ਲੋਕਾਂ ਦੀ ਵੀਰੇ ਸੋਚ ਹੀ ਹੈ ਨਹੀਂ, ਬਿਲਕੁਲ ਵੀ ਸੋਚ ਨਹੀਂ। ਚਲੋ ਗੱਲਾਂ ਕਰਨ ਤਾਂ ਆਪਾਂ ਜਿਵੇਂ ਮਰਜ਼ੀ ਕਰੀਏ, ਝੂਠ ਬੋਲੀ ਜਾਈਏ, ਕੁਛ ਵੀ ਹੈ ਨਾ, ਅਸੀਂ ਕਾਰਗਲ ਫੀਡ ਪਾਉਣੀ ਵੀ ਉਹ ਇਹ ਚੀਜ਼ ਹੈ ਵੀ ਆਪਣੀ ਇਕੱਲਾ ਦੁੱਧ ਹੀ ਨਹੀਂ ਕੱਢਣਾ ਆਪਾਂ ਇਹਨਾਂ ਤੋਂ। ਜਿਵੇਂ ਇਹ ਫੋਰਨ ਕੰਟਰੀਆਂ ਦੇ ਵਿੱਚ ਕਾਰਗਲ 8000 ਵਰਤੀ ਜਾਂਦੀ ਹੈਗੀ, ਤੇ ਉਹਦਾ ਇਹ ਚੀਜ਼ ਹੁੰਦੀ ਹੈ ਉਹਨਾਂ ਵੱਲੋਂ ਤਾਂ ਵੀ ਪਸ਼ੂ ਤੋਂ ਇੱਕ ਸੂਏ ਦੇ ਵਿੱਚ ਸਾਰਾ ਮੁਨਾਫਾ ਉਹਨਾਂ ਨੇ ਪੂਰਾ ਕਰ ਲੈਣਾ। ਵੀ ਮੇਰਾ ਤਾਂ ਤੁਸੀਂ ਮੱਝਾਂ ਦਿਖਾ ਦਿਓ ਬਾਅਦ ਦੇ ਵਿੱਚ, ਮੈਨੂੰ ਇਹ ਹੁੰਦਾ ਵੀ ਪਸ਼ੂ ਮੇਰੇ ਕਿੱਲੇ ਤੇ ਖੜਾ ਵੀ ਸੋਹਣਾ ਲੱਗੇ ਵੀਰੇ। ਵੀ ਅਸੀਂ ਨਾਲ ਨਾਲ ਨਾ ਲੇਟੀ, ਜਿਵੇਂ ਆਪਣੇ ਘਰਾਂ ਦੇ ਵਿੱਚ ਖੁੱਲੀ ਕਣਕ ਅਸੀਂ ਵੇਚੀ ਨਹੀਂ ਹੈਗੀ, 4-5 ਕਿੱਲਿਆਂ ਦੀ ਕਣਕ ਅਸੀਂ ਘਰੇ ਹੀ ਰੱਖੀ ਹੈ, ਉੱਧਰ ਦੇਖ ਸਕਦੇ ਹੋ ਸਵਾਤ ਭਰੀ ਹੋਈ ਹੈ। ਹੁਣ ਜਦੋਂ ਕਣਕ ਨਵੀਂ ਜਿਹੀ ਆ ਜਾਂਦੀ ਹੈ, ਹੁਣ ਅਸੀਂ ਦੇ ਲੇਟੀ ਦੇ ਲੇਟੀ 5 ਬੋਰੀਆਂ ਸਿੱਟਤੀਆਂ, 10 ਸਿੱਟਤੀਆਂ, ਬਾਕੀ ਅਸੀਂ ਇਹਨਾਂ ਨੂੰ ਦਾਣਾ ਨਹੀਂ ਦਿਲਾਉਂਦੇ। ਜਿਵੇਂ ਅਸੀਂ ਆਪ ਆਟਾ ਖਾਂਦੇ ਉਹ ਆਟਾ ਹੀ ਦਿਲਾਉਂਦੇ ਹਾਂ ਵੀ ਉਹ ਨਾਲ ਤਾਂ ਬਰੀਕ ਹੁੰਦਾ ਵੀਰੇ, ਜਿਹੜਾ ਦਾਣਾ ਹੁੰਦਾ ਵੱਧ ਲੱਗਦਾ ਜ਼ਿਆਦਾ ਆਪਾਂ ਨੂੰ ਮੱਝਾਂ ਨੂੰ। ਤੇ ਉਹ ਲੇਟੀ ਸਰਦੀ ਦੇ ਵਿੱਚ ਜਿਵੇਂ ਆਪਣੇ ਕਾਲੇ ਚਣੇ ਹੁੰਦੇ ਨੇਗੇ, ਲੇਟੀ ਦੇ ਵਿੱਚ ਕਣਕ ਵਿੱਚ ਆਪਾਂ ਰਲਾ ਕੇ ਉਹ ਪਾਉਣੇ ਆ। ਉਹਦੇ ਫਿਰ ਤਾਂ ਆਪਾਂ ਉਦੋਂ ਜਿਵੇਂ ਦਲੀਆ ਹੁੰਦਾ ਗਾ ਅੱਗ ਦੇ ਉੱਤੇ ਧਰ ਕੇ ਕੜਾਹੀ ਦੇ ਵਿੱਚ ਉਹ ਤਿਆਰ ਕਰਕੇ ਪਾਉਣੇ ਆ। ਹੁਣ ਠੰਡੀ ਲੇਟੀ ਪਾਉਣੇ ਆ, ਰਾਤ ਨੂੰ ਭਿਉਂ ਦਿੰਦੇ ਅਸੀਂ ਤੇ ਸਵੇਰੇ ਇੱਕ ਸ਼ੱਕਰ ਹੁੰਦੀ ਆ ਵੀਰੇ, ਸ਼ੱਕਰ ਵੀ ਠੰਡੀ ਹੁੰਦੀ ਆ ਪਸ਼ੂਆਂ ਵਾਸਤੇ। ਜਿਵੇਂ ਪਸ਼ੂ ਆਪਣੇ ਧਾਂਸਣ ਜੇ ਲੱਗ ਜਾਂਦੇ ਨੇ ਗਰਮੀ ਜ਼ਿਆਦਾ ਹੋਣ ਕਰਕੇ, ਤੇ ਇੱਕ ਆਪਣੇ ਸੈੱਡ ਦੂਜੇ ਨੇਗੇ, ਗਰਮੀ ਬਹੁਤ ਜ਼ਿਆਦਾ ਹੈ। ਮੈਂ ਇਹਨਾਂ ਨੂੰ ਦਿਨ ਵਿੱਚ ਤਾਂ 5-4 ਵਾਰ ਤਾਂ ਅਸੀਂ ਨਵਾਉਣਾ ਵੀ। ਹੁਣ ਤਾਂ ਤੁਸੀਂ ਜਲਦੀ ਆ ਗਏ ਨਾ ਸਵੇਰੇ, ਕਿਉਂਕਿ 7 ਕੁ ਵਜੇ ਕੰਮ ਸਟਾਰਟ ਕਰ ਦਿੰਦੇ ਆ ਮੱਝਾਂ ਦਾ, ਸਾਨੂੰ 12-1 ਵੱਜ ਜਾਂਦਾ ਵੀਰੇ ਤਕਰੀਬਨ। ਆਪਣੇ ਕੋਲ ਨੀਲੀ ਰਾਵੀ ਤੇ ਮੋਹਰਾ ਨਸਲ ਦੀਆਂ ਨੇ। ਪਹਿਲਾਂ ਨਹੀਂ ਪਤਾ ਸੀ, ਜਦੋਂ ਸੋਸ਼ਲ ਮੀਡੀਆ ਤੇ ਆ ਗਏ ਉਦੋਂ ਤੋਂ ਪਤਾ ਲੱਗਿਆ ਵੀ ਹੁਣ ਆਪਾਂ ਚੰਗੀਆਂ ਮੱਝਾਂ ਹੀ ਰੱਖੀਆਂ ਹੋਈਆਂ, ਸਾਰੀਆਂ 14 ਤੋਂ ਪਲੱਸ ਹੀ ਨੇ। ਤੇ ਕਿਉਂਕਿ ਇਹ ਹੁੰਦਾ ਵੀ ਚਲੋ ਆਪਾਂ ਇਹ ਵੀ ਨਹੀਂ ਕਹਿੰਦੇ ਵੀ ਜਿਹੜਾ ਹੁਣ ਵਿਚਾਰੇ ਨੇ ਕਿਸੇ ਨੇ ਨਵਾਂ ਕਾਰੋਬਾਰ ਕਰਨਾ, ਸਾਨੂੰ ਵੀ ਫੋਨ ਆਉਂਦੇ ਨੇ ਵੀ ਭੈਣੇ ਆਪਾਂ ਕਾਰੋਬਾਰ ਕਿਵੇਂ ਸ਼ੁਰੂ ਕਰੀਏ। ਵੀਰੇ ਆਪਾਂ ਕੱਟੀਆਂ ਤੋਂ ਵੀ ਕੰਮ ਸਟਾਰਟ ਕਰ ਸਕਦੇ ਹਾਂ, ਕਿਉਂਕਿ ਇੱਕ ਹੌਸਲਾ ਦੇਣਾ ਵੀਰੇ ਬਹੁਤ ਵੱਡੀ ਗੱਲ ਹੁੰਦੀ ਹੈ। ਜਿਵੇਂ ਹੁਣ ਮੈਂ ਹੀ ਕਹਿ ਵੀ ਤੁਸੀਂ ਤਾਂ ਲੱਖ ਤੋਂ ਘੱਟ ਥੱਲੇ ਮੈਂਸ ਲੈਣੀ ਨਹੀਂ, ਕਿਉਂਕਿ ਜੇ ਹੁਣ ਕਿਸੇ ਨੇ ਨਵਾਂ ਕਿੱਤਾ ਸ਼ੁਰੂ ਕਰਨਾ ਉਹਨੂੰ ਸਾਂਭਣ ਦਾ ਵੀ ਨਹੀਂ ਪਤਾ ਵਿਚਾਰੇ ਨੂੰ, ਚਲੋ ਜਾਂ ਕਿਸੇ ਦੇ ਕੋਲ ਪੈਸੇ ਦੀ ਸੋਟ ਹੁੰਦੀ ਹੈ ਨਾ, ਵੀ ਉਸ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਵੀਰੇ ਕੱਟੀਆਂ ਤੋਂ ਵੀ ਕੰਮ ਸਟਾਰਟ ਕਰ ਸਕਦੇ ਹੋ ਤੁਸੀਂ। ਜੇ ਆਪਾਂ 4 ਕੱਟੀਆਂ ਲੱਖ ਰੁਪਏ ਦੀਆਂ ਵੀ ਲੈ ਲਈਆਂ, 25-25 ਹਜ਼ਾਰ ਦੀ ਕੱਟੀ ਲੈ ਲਈ, ਜੇ ਆਪਾਂ ਸਾਲ ਸਾਂਭ ਲਈਆਂ ਵੀਰੇ, 1.5 ਸਾਲ ਸਾਂਭ ਲਈਆਂ, ਆਪਣੀ ਮਿਹਨਤ ਆ ਉਹ, ਤੇ ਉਹ 6 ਲੱਖ ਦੀਆਂ ਤਿਆਰ ਹੋ ਜਾਂਦੀਆਂ। ਆਪਾਂ ਜਿਹੜਾ ਹੁਣ ਟਾਈਮ ਚੱਲ ਰਿਹਾ ਵੀ ਤੇਜ਼ੀ ਜ਼ਿਆਦਾ ਆ ਹੁਣ ਮੱਝਾਂ ਦੀ, 1.5 ਲੱਖ ਤੋਂ ਘੱਟ ਕੋਈ ਮੱਝ ਨਹੀਂ ਮਿਲਦੀ। ਤੇ ਵੀ ਇਹ ਕਹਿੰਦੇ ਆ ਵੀ ਆਪਾਂ ਇੱਕ ਕਾਲਾ ਧਨ ਕਹਿ ਸਕਦੇ ਹਾਂ ਇਹਨਾਂ ਨੂੰ। ਜੇ ਆਪਾਂ ਨੂੰ ਕੋਈ ਜ਼ਰੂਰਤ ਪੈ ਗਈ, ਜਿਹੜੀਆਂ ਆਪਾਂ ਲੱਖ ਦੀਆਂ ਲੈਤੀਆਂ ਨੇ 6 ਮਹੀਨੇ ਸਾਂਭ ਕੇ ਉਹ 2-3 ਲੱਖ ਦੀਆਂ ਵੇਚ ਸਕਦੇ ਹਾਂ। 50,000 ਦੀ ਕੱਟੀ ਆਪਣੀ ਸੇਲ ਹੋਊਗੀ। ਉਹ ਪੰਜਾਬੀ ਦੇ ਵਿੱਚ ਜਿਵੇਂ ਕਹਿੰਦੇ ਵੀਰੇ, ਮੇਰੇ ਘਰ ਵਾਲੇ ਨੂੰ ਸ਼ੌਂਕ ਸੀਗਾ ਉਹ ਬੱਕਰੀਆਂ ਦਾ ਵੀ, ਤੇ ਉਹਨਾਂ ਨੇ ਅਸੀਂ 2 ਬੱਕਰੀਆਂ ਲਿਆਂਦੀਆਂ ਸੀਗੀਆਂ। ਪਹਿਲਾਂ ਜਦੋਂ ਵੀਰੇ ਸਾਂਭਣ ਦਾ ਨਹੀਂ ਪਤਾ ਹੁੰਦਾ ਇਹਨਾਂ ਨੂੰ, ਥੋੜ੍ਹੀ ਜਿਹੀ ਬਿਮਾਰੀ ਜਿਵੇਂ ਫਰੇਮਾਂ ਵਗੈਰਾ ਇਹ ਫਿਰ ਜ਼ਿਆਦਾ ਆ ਜਾਂਦੀਆਂ ਨੇ। ਜੇ ਇਹਨਾਂ ਨੂੰ ਕਣਕ ਪਾ ਕੇ ਆਪਾਂ ਪਾਣੀ ਪਿਆ ਦਈਏ ਤੇ ਇਹਨਾਂ ਨੂੰ ਨਾ ਫਰੇਮਾ ਹੋ ਜਾਂਦਾ ਵੀ ਸਾਹ ਜਿਹਾ ਰੁਕਣ ਲੱਗ ਜਾਂਦਾ ਇਹਨਾਂ ਦਾ। ਤੇ ਅਸੀਂ 2 ਬੱਕਰੀਆਂ ਲੈ ਕੇ ਆਏ ਸੀ 5-5 ਹਜ਼ਾਰ ਦੀਆਂ ਦੋ, ਕਿਉਂ ਸੰਭਾਈ ਦਾ ਨਹੀਂ ਪਤਾ ਸੀਗਾ। ਤੇ ਇੱਕ ਵੀਰਾ ਆਇਆ ਉਰੋਂ, ਸਾਨੂੰ ਕਹਿੰਦੇ ਵੀ ਤੁਸੀਂ ਬਰੀਡ ਤੇ ਕੰਮ ਕਰਨਾ ਸੀ। ਮੈਂ ਉਹਨਾਂ ਨੂੰ ਕਿਹਾ ਵੀਰੇ ਅਸੀਂ ਮੰਨ ਲਓ ਬਰੀਡ ਤੇ ਕੰਮ ਕਰ ਲੈਂਦੇ, ਕਹਿੰਦੇ ਤੁਸੀਂ ਘੱਟੋ ਘੱਟ ਵੀ ਵੱਧ ਵੀ ਪੈਸੇ ਵਾਲੀਆਂ ਬੱਕਰੀਆਂ ਲੈ ਕੇ, ਇਹਨਾਂ 'ਚੋਂ ਤੁਹਾਨੂੰ ਕੀ ਫਾਇਦਾ, 5-5 ਹਜ਼ਾਰ ਦੀਆਂ ਬੱਕਰੀਆਂ ਲੈ ਆਏ ਤੁਸੀਂ। ਮੈਂ ਕਿਹਾ ਜੇ ਵੀਰੇ ਅਸੀਂ 50-50 ਹਜ਼ਾਰ ਦੀ ਬੱਕਰੀ ਲੈ ਲੈਂਦੇ, ਸਾਂਭਣ ਦਾ ਸਾਨੂੰ ਪਤਾ ਨਹੀਂ ਸੀ, ਅਸੀਂ ਤਾਂ ਦਾਣੇ ਖਵਾ ਖਵਾ ਨੂੰ ਫਰੇਮਾ ਕਰਕੇ ਮਾਰ ਦਿੰਦੇ ਵੀ ਉਹ ਫਿਰ ਸਾਡਾ ਮੰਨ ਲਓ ਕਿੱਤੇ ਵੱਲ ਧਿਆਨ ਹੀ ਨਹੀਂ ਜਾਣਾ ਸੀ। ਅਸੀਂ ਤਾਂ ਕਹਿਣਾ ਸੀ ਵੀ ਪਹਿਲਾਂ ਹੀ ਸਾਨੂੰ ਤਾਂ ਲਾਸ ਹੋ ਗਿਆ।
ਫਿਰ ਅਸੀਂ ਉਹ ਦੋ ਬੱਕਰੀਆਂ ਤੋਂ ਵੀਰੇ ਸੰਭਾਲਣਾ ਸਿੱਖ ਲਿਆ। ਹੁਣ ਅਸੀਂ ਇਹਨਾਂ ਦਾ ਟ੍ਰੀਟਮੈਂਟ ਬੱਕਰੀਆਂ ਦਾ, ਜਿਵੇਂ ਸਾਨੂੰ ਪਤਾ ਲੱਗ ਗਿਆ ਵੀ ਇਹਨਾਂ ਨੂੰ ਨਾਰਮਲ ਕਿਹੜੀਆਂ ਬਿਮਾਰੀਆਂ ਆਉਂਦੀਆਂ। ਮੰਨ ਲਓ ਇਹਨਾਂ ਨੂੰ ਨਾਰਮਲ ਇਹੀ ਚੀਜ਼ ਹੁੰਦੀ, ਜਿਵੇਂ ਇਹ ਖਾ ਵੱਧ ਲੈਣ, ਇਹਨਾਂ ਨੂੰ ਫਰੇਮਾ ਜਿਹਾ ਆ ਜਾਂਦਾ। ਉਹਦੇ ਨਾਲ ਪਹਿਲਾਂ ਤਾਂ ਮਿੱਟੀ ਦਾ ਤੇਲ ਆਪਣੀ ਆਮ ਹੁੰਦਾ ਸੀਗਾ, ਉਹ ਇਹਨਾਂ ਦੇ ਨੱਕ ਨੂੰ ਲਾ ਲੈਂਦੇ ਨਾ, ਫਰੇਮਾ ਸਹੀ ਹੋ ਜਾਂਦਾ ਸੀ ਇਹਨਾਂ ਦਾ। ਪਰ ਅਸੀਂ ਇਹਨਾਂ ਦੇ ਹੁਣ ਖਾਣ ਪੀਣ ਦੀ ਧਿਆਨ ਜ਼ਿਆਦਾ ਰੱਖਦੇ ਹਾਂ ਵੀ ਕਣਕ ਵਗੈਰਾ ਇਹਨਾਂ ਨੂੰ ਨਹੀਂ ਪਾਉਂਦੇ। ਪਹਿਲਾਂ ਪਾਣੀ ਇਹਨਾਂ ਨੂੰ ਪਹਿਲਾਂ ਪਿਆਉਣੇ ਆ, ਪਾਣਾ ਜਿਵੇਂ ਹੁੰਦਾ ਅਬ ਇੱਕ ਪਾਣੀ ਹੁੰਦਾ ਪਾਣਾ ਕਹਿ ਦਿੰਦੇ ਆ, ਉਹ ਅਸੀਂ ਰੋਟੀਆਂ ਜਿਹੜੀਆਂ ਬਚਦੀਆਂ ਨੇ ਉਹ ਅਸੀਂ ਭਿਉਂ ਕੇ ਰੱਖ ਦਿੰਦੇ ਵੀਰੇ। ਸ਼ੱਕਰ ਹੁੰਦੀ ਹੈ ਗਰਮੀ ਦੇ ਵਿੱਚ, ਉਹ ਭਿਉਂ ਦਿੰਦੇ ਆ, ਤੇ ਆਟਾ ਉਹ ਘੋਲ ਕੇ ਇਹਨਾਂ ਨੂੰ ਪਾਣੀ ਪਿਆਉਣੇ ਆ, ਰੱਜ ਕੇ ਘਰੋਂ ਜਾਂਦੀਆਂ ਨੇ। ਤੇ ਹੁਣ ਜਿਵੇਂ ਪਤਾ ਮੌਸਮ ਕੇ ਵੀਰੇ ਰੇਹ ਸਪਰੇਆਂ ਹੁਣ ਤਕਰੀਬਨ ਚੱਲਣਗੀਆਂ, ਵਾਹਣਾਂ ਦੇ ਵਿੱਚ ਝੋਨਾ ਲੱਗੂਗਾ, ਫਿਰ ਇਹ ਵਿਚਾਰੀਆਂ ਬੇਜ਼ਬਾਨ ਨੇ, ਪਾਣੀ ਪੀ ਲੈਂਦੀਆਂ ਨੇ। ਬਹੁਤ ਥਾਵੇਂ ਤੁਸੀਂ ਵੀਡੀਓ ਦੇਖੀ ਨੇ, ਫਿਰ ਮਰ ਜਾਂਦੀਆਂ ਨੇ, ਮੌਤ ਹੋ ਜਾਂਦੀ ਹੈ। ਤੇ ਅਸੀਂ ਘਰੋਂ ਹੀ ਲਿਜਾ ਕੇ ਤੋਰਦੇ ਹਾਂ। ਹੁਣ ਇਹ ਪਤਾ ਕੀ ਹੁੰਦਾ ਵੀਰੇ, ਸਾਲ ਦੇ ਵਿੱਚ ਬੱਕਰੀ ਦੋ ਵਾਰ ਸੂ ਪੈਂਦੀ, ਕੋਈ ਬੱਕਰੀ ਦੋ ਮੇਮਣੇ ਦਿੰਦੀ ਆ, ਕੋਈ ਤਿੰਨ ਦੇ ਦਿੰਦੀ ਆ। ਫਿਰ ਉਸ ਤੋਂ ਬਾਅਦ ਇਹ ਤਾਂ ਨਹੀਂ ਹੁੰਦਾ ਵੀ ਉਹ ਪੰਜ ਬੱਕਰੀਆਂ ਤੋਂ ਹੀ 40 ਬਣ ਗਈਆਂ, ਉਹ ਹੌਲੀ ਹੌਲੀ ਸ਼ੌਂਕ ਵੱਧਦਾ ਜਾਂਦਾ, ਅੱਗੇ ਅੱਗੇ ਆਪਾਂ ਨੂੰ ਪਤਾ ਲੱਗਦਾ ਜਾਂਦਾ ਗਾ। ਤੇ ਆਪਾਂ ਮੰਡੀ ਦੇ ਉੱਪਰ ਜਾ ਕੇ ਵੀ ਦੋ ਬੱਕਰੀਆਂ ਲੈ ਲਈਆਂ ਜਾਂ ਉਹ ਸੂਪੀਆਂ ਨਾਲ ਉਹਨਾਂ ਦੀਆਂ ਪੱਠਾਂ ਰਲ ਗਈਆਂ, ਹੌਲੀ ਹੌਲੀ ਵੀਰੇ 4 ਸਾਲਾਂ ਚ ਅਸੀਂ ਇੰਨੀਆਂ। ਇੱਕ ਦਿਨ ਨਾ ਮੈਨੂੰ ਮੈਸੇਜ ਆਇਆ, ਅਸੀਂ ਇਹ ਚੀਜ਼ ਬੋਲੀ ਸੀਗੀ, ਕਹਿੰਦੇ ਵੀ ਤੁਸੀਂ ਇਹ ਝੂਠ ਬੋਲਦੇ ਨੇ ਐਵੇਂ ਕਰਕੇ ਵੀ ਇਹ ਦੁੱਧ ਨਹੀਂ ਉਹ ਕਰਦੇ ਵੀ ਵੇਚਦੇ ਹੋਣਗੇ। ਤੁਸੀਂ ਵੀਰੇ ਚਾਹੇ ਹੁਣ ਤਾਂ ਵੀ ਕੈਮਰਾ ਔਨ ਆਗਾ, ਤੁਸੀਂ ਪਿੰਡ ਦੇ ਵਿੱਚ ਜਾ ਕੇ ਪੁੱਛ ਲਓ ਵੀ ਉਹਨਾਂ ਦੇ ਪਤਾ ਕੀ ਹੁੰਦਾ ਵੀ ਜਿਵੇਂ ਸੈੱਲਾਂ ਦੀ ਪ੍ਰੋਬਲਮ ਆਉਂਦੀ ਆ, ਅਸੀਂ ਕਦੇ ਕਿਸੇ ਨੂੰ ਦੁੱਧ ਮੁੱਲ ਨਹੀਂ ਦਿੱਤਾ ਹੈਗਾ, ਕਦੇ ਵੀ ਨਹੀਂ। ਕਿਉਂ ਚੀਜ਼ ਇਹ ਹੁੰਦੀ ਵੀਰੇ, ਆਪਾਂ ਸ਼ਹਿਰ ਦੇ ਵਿੱਚ ਨਹੀਂ ਰਹਿੰਦੇ, ਆਪਾਂ ਪਿੰਡ 'ਚ ਰਹਿੰਦੇ ਹਾਂ। ਬਾਕੀ ਇਹ ਹੁੰਦਾ ਵੀ ਆਪਣੀਆਂ ਬੱਕਰੀਆਂ ਖੇਤਾਂ 'ਚ ਚਰਨ ਜਾਂਦੀਆਂ ਨੇ, ਫਿਰ ਅਗਲਾ ਦੂਰੋਂ ਲਲਕਰਾ ਮਾਰ ਦਿੰਦਾ, ਭਾਈ ਦੁੱਧ ਮੁੱਲ ਦਿੱਤਾ ਸੀ, ਸਾਡੀ ਵੱਟ ਤੇ ਨਾ ਚੜਾ ਲਿਓ ਤੁਸੀਂ। ਇਹ ਸੱਚਾਈ ਹੈ ਵੀਰੇ ਪਿੰਡਾਂ ਦੇ ਵਿੱਚ। ਹੁਣ ਚਲੋ ਮੇਰੇ ਤੇ ਲਾ ਲਓ, ਮੈਂ ਕਿਸੇ ਦੇ ਘਰੇ ਕੋਈ ਚੀਜ਼ ਲੈਣ ਗਈ ਹਾਂ, ਉਹ ਫਿਰ ਅਗਲਾ ਕਹਿੰਦਾ ਜਿਵੇਂ ਬਦਲੇ ਜਿਹੇ ਵਾਂਗੂ ਹੋਇਆ ਵੀ ਹੁਣ ਕੋਈ ਨਾ ਇਹਨੂੰ ਆਉਣ ਦੇ ਹੁਣ ਵੀ ਫਿਰ ਆਪਾਂ ਦੇਖਾਂਗੇ ਹਨਾ। ਵੀ ਅਸੀਂ ਕਦੇ ਵੀ ਵੀਰੇ ਬੱਕਰੀਆਂ ਦਾ ਦੁੱਧ ਨਾ ਸੇਲ ਨਹੀਂ ਕੀਤਾ ਹੈਗਾ। ਜਿੰਨੇ ਮੇਮਣੇ ਹੁੰਦੇ ਨੇ ਅਸੀਂ ਉਹਨਾਂ ਨੂੰ ਦੁੱਧ ਚੁੰਘਾ ਦਿੰਦੇ ਹਾਂ। ਬਾਕੀ ਜਦੋਂ ਜੇ ਸਾਡੇ ਘਰੇ ਦੋ ਬੰਦੇ ਵੀ ਆ ਗਏ ਜਾਂ ਤਿੰਨ, ਕੋਈ ਵਿਚਾਰਾ ਦੁੱਧ ਲੈਣ ਆ ਗਿਆ, ਉਮੀਦ ਨਾਲ ਹੀ ਆਉਂਦਾ ਵੀਰੇ, ਉਹਦੇ ਨਾਲ ਫਿਰ ਕੀ ਹੋ ਜਾਊਗਾ ਵੀ 100 200 ਰੁਪਈਆ 500 ਲੈ ਲਾਂਗੇ ਆਪਾਂ ਦੁੱਧ ਦਾ। ਨਹੀਂ ਵੀਰੇ, ਅਸੀਂ ਕਹਿੰਦੇ ਵੀ ਜੇ ਦੁੱਧ ਮੁੱਲ ਲੈਣਾ, ਹੋਰ ਬਹੁਤ ਨੇ ਪਿੰਡ ਦੇ ਵਿੱਚ, ਉਹਨਾਂ ਤੋਂ ਲੈ ਲਓ, ਪਰ ਅਸੀਂ ਮੁੱਲ ਨਹੀਂ ਦੁੱਧ ਲੈਣਾ। ਵੀਰੇ ਜਿਵੇਂ ਅਸੀਂ ਵੀਡੀਓ ਪਾਉਂਦੇ ਨਾ, ਮੇਰਾ ਗੱਲ ਕਰਨ ਦਾ ਤਰੀਕਾ ਹੁੰਦਾ ਵੀ ਕਦੇ ਵੀ ਹਿੰਮਤ ਨਾ ਹਾਰੋ। ਜੇ ਆਪਣਾ ਬਿਜ਼ਨਸ ਹੈ, ਕੋਈ ਮਰਜ਼ੀ ਲਾ ਲਓ ਬਿਜ਼ਨਸਮੈਨ ਬੰਦਾ, ਕਹਿੰਦੇ ਉਹ 'ਚ ਘਾਟਾ ਵੀ ਹੁੰਦਾ ਤੇ ਵਾਧਾ ਵੀ ਹੋਊਗਾ ਹਨਾ। ਜੇ ਅੱਜ ਆਪਾਂ ਨੂੰ ਲਾਸ ਹੋ ਗਿਆ, ਇਹ ਤਾਂ ਹੈ ਨਹੀਂ ਵੀ ਹੁਣ ਇਹਨਾਂ ਨੂੰ ਕਦੇ ਕੋਈ ਬਿਮਾਰੀ ਵੀ ਨਹੀਂ ਆਉਂਦੀ ਜਾਂ ਮੇਰੇ ਪਸ਼ੂ ਦਾ ਕਿਸੇ ਦਾ ਨੁਕਸਾਨ ਹੀ ਨਹੀਂ ਹੋਣਾ ਹਨਾ, ਵੀ ਉਹ ਆਪਣੇ ਹੱਥ 'ਚ ਨਹੀਂ ਹੈਗਾ। ਤੇ ਜੇ ਅੱਜ ਨੁਕਸਾਨ, ਕਹਿੰਦੇ ਪਰਮਾਤਮਾ ਜੋ ਵੀ ਕਰਦਾ ਹੁੰਦਾ ਉਹ ਚੰਗੇ ਲਈ ਕਰਦਾ ਹੁੰਦਾ। ਤੇ ਜੇ ਅੱਜ ਆਪਾਂ ਕਦੇ ਦਿਲ ਨਹੀਂ ਸਿੱਟਿਆ ਵੀਰੇ ਵੀ ਕੋਈ ਚੱਕਰ ਨਹੀਂ ਹੈਗਾ, ਜੇ ਅੱਜ ਆਪਾਂ ਨੂੰ ਘਾਟਾ ਪਿਆ ਤਾਂ ਕੋਈ ਗੱਲ ਨਹੀਂ, ਮੁਨਾਫਾ ਵੀ ਕਦੇ ਤਾਂ ਹੋਊਗਾ। ਤੇ ਅੱਜ ਪਰਮਾਤਮਾ ਨੇ ਸਾਡੀ ਬਾਂਹ ਫੜੀ ਆ, ਕਦੇ ਆਪਾਂ ਹੌਸਲਾ ਹਾਰੇ ਹੀ ਨਹੀਂ ਹੈਗਾ ਵੀਰੇ ਜ਼ਿੰਦਗੀ 'ਚ, ਨਾ ਹੀ ਹਾਰਨਾ ਚਾਹੀਦਾ। ਤੁਸੀਂ ਐਂ ਦੇਖ ਲਓ ਵੀ 1.5 ਲੱਖ ਦੀ ਇੱਕ ਮੱਝ ਹੋਈ ਪਈ ਆ, ਜੇ ਮਾੜੀ ਤੋਂ ਮਾੜੀ ਮੱਝ ਲੈਂਦੇ ਹੋ ਲੱਖ ਰੁਪਏ ਦੀ ਆ। ਜੇ ਹੁਣ ਅੱਜ ਮੈਂ ਕਹਿਦਾ ਵੀ ਮੈਂ ਤਾਂ 10 ਮੱਝਾਂ ਤੋਂ ਸਟਾਰਟ ਕੀਤਾ ਸੀ, 10 ਲੱਖ ਰੁਪਈਆ ਵੀਰੇ ਵੀ ਬਹੁਤ ਵੱਡੀ ਗੱਲ ਹੁੰਦੀ ਆ। ਛੋਟੇ ਵੀ ਜ਼ਿਮੀਦਾਰ ਲਈ ਵੀ ਆਪਾਂ ਇਹ ਨਾ ਤਾਂ ਝੂਠ ਕਦੇ ਬੋਲਿਆ ਨਾ ਹੀ ਬੋਲੀ ਵੀ ਇੱਕ ਮੱਝ ਮੇਰੇ ਘਰ ਦੀ ਸੀਗੀ ਇੱਥੋਂ ਦੀ ਤੇ ਦੋ ਮੱਝਾਂ ਝੋਟੀਆਂ ਮੇਰੇ ਪੇਕਿਆਂ ਨੇ ਦਿੱਤੀਆਂ ਸੀ ਮੈਨੂੰ, ਕਿਉਂਕਿ ਐਂ ਤਾਂ ਪੇਕਿਆਂ ਦਾ ਹੁੰਦਾ ਹੀ ਆ ਤਕਰੀਬਨ ਕੁੜੀਆਂ ਨੂੰ ਵੀ ਚਲੋ ਇਹਨੇ ਕੰਮ ਸਟਾਰਟ ਕੀਤਾ, ਆਪਾਂ ਇਹਨੂੰ ਦੋ ਝੋਟੀਆਂ ਲੈ ਕੇ ਦੇ ਦਿਓ। ਉਹ ਹੁਣ ਵੀ ਮੇਰੇ ਕੋਲੇ ਹੈਗੀਆਂ ਨੇ ਤੇ ਕੁੜੀਆਂ ਨੂੰ ਉਹ ਪੇਕਿਆਂ ਵਾਲੀ ਚੀਜ਼ ਨਾਲ ਵੱਧ ਪਿਆਰ ਹੁੰਦਾ ਹੈਗਾ। ਤੇ ਵੀਰੇ ਉੱਥੇ ਹੀ ਕੰਮ ਸਟਾਰਟ ਕੀਤਾ ਸੀ। ਜੇ ਅੱਜ ਮੈਂ ਕਹਾਂ ਵੀ 10 ਮੱਝਾਂ ਮੈਂ ਵੀ ਸਟਾਰਟਿੰਗ 'ਚ ਹੀ ਲੈ ਆਂਦੀਆਂ ਸੀ ਵੀਰੇ, ਨਹੀਂ ਵੀ ਉਹ ਨਾ ਆਪਣਾ ਇੱਕ ਸਰਕਲ ਬਣ ਜਾਂਦਾ। ਜਿਵੇਂ ਹੁਣ ਉਹ ਕਾਲੇ ਵੀਰੇ ਨਾਲ ਸਾਡਾ ਵੀ ਬਣਿਆ ਹੋਇਆ ਲੈਣ ਦੇਣ, ਜੇ ਹੁਣ ਆਪਾਂ ਹੁਣ ਕਹਿ ਦਈਏ ਵੀ ਸਾਨੂੰ ਦੋ ਮੱਝਾਂ ਚਾਹੀਦੀਆਂ, ਤਿੰਨ ਚਾਹੀਦੀਆਂ, ਹੁਣ ਆਪਣਾ ਦੁੱਧ ਜਾਂਦਾ ਚਲੋ ਜਾਂ ਸਿੱਕੇ ਉਹ ਸੇਲ ਕਰਦੇ ਆ, ਉਹਦੇ ਨਾਲ ਅਸੀਂ ਟਾਈਮ ਲੈ ਲੈਣਾ ਤੇ ਵੀਰੇ ਸਾਨੂੰ ਮਹੀਨੇ ਦਾ 1.5 ਮਹੀਨੇ ਦਾ ਸਾਡੇ ਨਾਲ ਉਧਾਰ ਕਰ ਲਾ ਵੀ ਉਹ ਅਸੀਂ ਤੈਨੂੰ ਇੰਨੀ ਤਰੀਕ ਨੂੰ ਤੇਰੇ ਘਰੇ ਪੈਸੇ ਦੇ ਦਿਆਂਗੇ। ਪਰ 3-4 ਸਾਲ ਹੋ ਗਏ ਵੀਰੇ ਸਾਡਾ ਲੈਣ ਦੇਣ ਇੰਨਾ ਵਧੀਆ ਬਣਿਆ ਹੋਇਆ ਵੀ ਉਹਨੇ ਸਾਨੂੰ ਕਦੇ ਐਂ ਕਹਿ ਦੂ ਵੀ ਭੈਣੇ ਜੇ 10 ਮੱਝਾਂ ਦੀ ਵੀ ਲੋੜ ਆ ਤੂੰ ਲੈ ਜਾ, ਕੋਈ ਚੱਕਰ ਨਹੀਂ ਹੈਗਾ। ਵੀ ਉਹ ਇੱਕ ਯਕੀਨ ਬਣ ਜਾਂਦਾ ਵੀਰੇ। ਵੀ ਜੇ ਆਪਾਂ ਕਹੀਏ ਵੀ ਆਪਾਂ ਕਿਸੇ ਹੋਰ ਪਿੰਡ ਚੋਂ, ਉਹ ਪਿੰਡਾਂ ਚੋਂ ਹੁੰਦਾ, ਚਲੋ ਜੇ ਮੈਨੂੰ ਵੀ ਕੋਈ ਇਹ ਕਹਿ ਦੇ ਆ ਕੇ ਨਵਾਂ ਬੰਦਾ ਵੀ ਅਸੀਂ ਪਸ਼ੂ ਲੈ ਕੇ ਜਾਣਾ, ਇਹ ਵੀਰੇ ਕਹਿੰਦੇ ਵੀ ਮਾੜੇ ਬੰਦਿਆਂ ਨੇ ਚੰਗਿਆਂ ਦੀ ਵੀ ਪੜਤ ਮਾਰਤੀ। ਅਗਲਾ ਡਰਦਾ ਵੀਰੇ ਇਹ ਚੀਜ਼ ਤੋਂ ਵੀ ਕੱਲ੍ਹ ਨੂੰ ਅਗਲੇ ਨੇ ਕਹਿਤਾ ਭਾਈ ਮੈਂ ਨਹੀਂ ਪੈਸੇ ਦਿੰਦਾ, ਉਹ ਚੀਜ਼ ਤੋਂ ਵੀ ਥੋੜਾ ਜਿਹਾ ਹੁੰਦਾ ਹੈ ਵੀਰੇ। ਜਿਹੜਾ ਜਿਵੇਂ ਨਾਰਮਲ ਹੁੰਦਾ ਇਹਨਾਂ ਨੂੰ ਬੁਖਾਰ ਹੋ ਗਿਆ, ਉਹ ਅਸੀਂ ਆਪ ਹੀ ਇਹਨਾਂ ਦਾ ਮੰਨ ਲਓ ਵੀ ਚੈੱਕ ਕਰ ਲਿਆ ਟੈਂਪਰੇਚਰ ਵਗੈਰਾ, ਸਾਨੂੰ ਇਹਨਾਂ ਦਾ ਮੂੰਹ ਦੇਖ ਕੇ ਹੀ ਪਤਾ ਲੱਗ ਜਾਂਦਾ ਕਿਉਂਕਿ ਇਹਨਾਂ ਨਾਲ ਪਿਆਰ ਹੀ ਇੰਨਾ ਗਾ ਵੀ ਇੱਕ ਇਹ ਸਾਡਾ ਵੀ ਐਂ ਨਹੀਂ ਹੈਗਾ ਵੀ ਕਾਰੋਬਾਰ ਹੀ ਨਹੀਂ ਹੈਗਾ, ਇਹ ਇੱਕ ਮੇਰੇ ਪਰਿਵਾਰ ਦਾ ਹਿੱਸਾ ਨੇ। ਮੇਰੇ ਆਪਣੇ ਨਾਲੋਂ ਜ਼ਿਆਦਾ ਮੈਂ ਇਹਨਾਂ ਦਾ ਧਿਆਨ ਰੱਖਦੀ ਹਾਂ ਵੀ ਉਹ ਸਾਨੂੰ ਜਦੋਂ ਇਹ ਕੱਖ ਕੁੱਖ ਨਾ ਖਾਣ ਮੈਨੂੰ ਪਤਾ ਲੱਗ ਜਾਂਦਾ ਵੀ ਇਹਨਾਂ ਨੂੰ ਜਾਂ ਤਾਂ ਬੁਖਾਰ ਹੈਗਾ ਜਾਂ ਵੀ ਥੋੜੀ ਮੋਟੀ ਪ੍ਰੋਬਲਮ ਆ, ਫਿਰ ਉਹ ਬੁਖਾਰ ਦੀ ਦਵਾਈ ਦੇ ਦੇਣਾ ਟੈਂਪਰੇਚਰ ਚੈੱਕ ਕਰਕੇ। ਵੀ ਨਾਰਮਲ ਆਹੀ ਹੁੰਦਾ ਵੀਰੇ, ਮੱਝਾਂ ਨੂੰ ਇੰਨੀ ਦਿੱਕਤ ਆਉਂਦੀ ਨਹੀਂ। ਜਿਵੇਂ ਨਾ ਇਹ ਚੀਜ਼ ਐਵੇਂ ਹੁੰਦੀ ਆ ਵੀ ਹੁਣ ਚਲੋ ਮੈਨੂੰ ਕਹਿਣਾ ਨਹੀਂ ਚਾਹੁੰਦਾ, ਆਪਣੇ ਨਾ ਲੋਕ ਥੋੜੀ ਜਿਹੀ ਜਿਵੇਂ ਭੇਡਾਂ ਚਾਲ ਹੋ ਜਾਂਦੀ ਵੀ ਆਪਾਂ ਮਾਂਗਰ ਲੱਗਦੇ ਆ ਥੋੜਾ ਜਿਹਾ ਜ਼ਿਆਦਾ ਇੱਕ ਦੂਜੇ ਦੇ। ਚਾਰ ਵੀਰੇ ਅਸੀਂ ਪਾਇਆ ਸੀ, ਜਿਹੜੀ ਸਚਾਈ ਇੱਕ ਸਾਲ ਅਸੀਂ ਚਾਰ ਪਾ ਲਿਆ ਸੀ। ਮੇਰੀਆਂ ਨਾ ਮੰਨ ਲਓ 1.5-1.5 ਲੱਖ ਦੀਆਂ ਝੋਟੀਆਂ ਖਰਾਬ ਹੋ ਗਈਆਂ ਸੀ। ਉਹ ਕਾਹਤੋਂ ਵੀ ਉਹਨਾਂ ਦੇ ਨਾ ਥਣਾਂ ਦੇ ਵਿੱਚ ਦਿੱਕਤ ਆ ਗਈ ਸੀ, ਸਿੱਧੀਆਂ ਆਉਣ ਲੱਗ ਗਈਆਂ ਸੀਗੀਆਂ। ਫਿਰ ਅਸੀਂ ਨਾ ਦੁੱਧ ਮੰਨ ਲਓ ਜਿਵੇਂ ਆਪਾਂ ਲੈਬ 'ਚ ਚੈੱਕ ਕਰਵਾਉਣੇ ਵੀ ਦਿੱਕਤ ਕੀ ਆ ਰਹੀ ਹੈ, ਉਹ ਕਹਿੰਦੇ ਚਾਰ ਨਾਲ ਦਿੱਕਤ ਆ ਰਹੀ ਹੈ। ਵੀ ਹੁਣ ਐਂ ਦੇਖੋ ਵੀਰੇ ਆਪਣੇ ਟੈਂਪਰੇਚਰ ਕਿੰਨਾ ਗਾ ਤੇ ਉਹ ਗਰਮੀ ਦੇ ਵਿੱਚ ਚਾਰ ਨੇ ਰਹਿਣਾ, ਉਹਦੇ ਵਿੱਚ ਨਾ ਛੋਟੇ ਛੋਟੇ ਫਿਰ ਜੀ ਮੰਨ ਲਓ ਹੁਣ ਜਿਹੜੇ ਜ਼ਿਆਦੇ ਫਾਰਮਰ ਨੇ ਵੱਡੇ ਉਹ ਤਾਂ ਚਾਰ ਪਾਉਂਦੇ ਨੇ ਵੀਰੇ। ਫਿਰ ਉਹ ਅਗਲਾ ਹੁਣ ਮੇਰੀ ਵੀਡੀਓ ਦੇਖ ਕੇ ਕਹੂਗਾ ਵੀ ਤੁਸੀਂ ਇਹ ਚੀਜ਼ ਐਵੇਂ ਬੋਲਦੇ ਹੋ, ਪਰ ਵੀਰੇ ਮੇਰੀ ਸੋਚ ਆ ਵੀ ਅਸੀਂ ਕਦੇ ਚਾਰ ਪਾਇਆ ਨਹੀਂ, ਇੱਕ ਸਾਲ ਪਾਇਆ ਸੀਗਾ। ਉਸ ਤੋਂ ਬਾਅਦ ਵੀ ਪਿੰਦਰ ਵੀ ਕਹਿਣ ਲੱਗੇ ਇਹਨਾਂ ਨੂੰ ਭੱਜੇ ਬਹੁਤ ਵੀ ਚਾਰ ਪਾਵਾਂਗੇ ਕਿਹੜਾ ਉੱਥੇ ਕੱਖ ਵੱਢੂਗਾ। ਮੈਂ ਇੱਕ ਗੱਲ ਕਹਿਤੀ, ਮੈਂ ਚਲੋ ਵੀ ਮੈਂ ਸਾਥ ਦਊਂ, ਤੁਸੀਂ ਕੱਖ ਨਾ ਵੱਢਿਓ, ਮੈਂ ਆਪੇ ਵੱਢ ਲੂੰ। ਹੁਣ ਜਿਹੜੀ ਆਪਾਂ ਹਰੀ ਮੱਕੀ ਹੈ ਵੀਰੇ ਉਹ ਪਾਉਣੇ ਆ, ਚਾਰ ਬਿਲਕੁਲ ਵੀ ਨਹੀਂ ਪਾਇਆ ਹੈਗਾ। ਇਹ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਵੀਰੇ ਚਲੋ ਜਿਵੇਂ ਆਪਣੇ ਤੇ ਲਾ ਲਓ ਆਪਾਂ ਇੱਕ ਦਿਨ ਦੀ ਸਬਜ਼ੀ ਰਿੰਨੀ ਹੋਈ 4 ਦਿਨ ਖਾ ਨਹੀਂ ਨਾ ਸਕਦੇ, ਕਿਉਂਕਿ ਬੇਜ਼ਬਾਨੀ ਜਿਹੜਾ ਇਹਨਾਂ ਨੂੰ ਪਾਤਾ ਉਹ ਖਾਣਾ ਤਾਂ ਇਹਨਾਂ ਨੇ ਹੈਗਾ ਹੀ ਆ। ਪਰ ਜਿਹੜੀ ਜਿਵੇਂ ਨਵੀਂ ਆਪਾਂ ਹਰ ਡੇਲੀ ਮੱਕੀ ਲੈ ਕੇ ਆਉਣੀ ਆ, ਉਹਦੇ ਵਿੱਚ ਸੂਰਜ ਦੀ ਊਰਜਾ ਡੇਲੀ ਦੀ ਮਿਲਣੀ ਆ, ਨਵੇਂ ਨਵੇਂ ਤੱਤ ਜਿਵੇਂ ਹੁਣ ਆਪਾਂ ਧਰਤੀ ਨੂੰ ਪਾਣੀ ਲਾਉਣਾ ਗਾ ਜ਼ਮੀਨ ਨੂੰ, ਉਹਦੇ ਵਿੱਚੋਂ ਮਿਲਣੇ ਨੇ, ਉਹ ਨਹੀਂ ਮਿਲ ਸਕਦੇ। ਚਾਰ ਤਾਂ ਆਪਾਂ ਉੱਪਰ ਲਿਫਾਫਾ ਪਾ ਕੇ ਢੱਕਤਾ, 6 ਮਹੀਨੇ ਫਿਰ ਆਪਾਂ ਇਹਨਾਂ ਨੂੰ ਖਵਾਉਣਾ।
ਮੇਰਾ ਤਾਂ ਸਾਰੀਆਂ ਮੇਰੀਆਂ ਭੈਣਾਂ ਨੂੰ ਤੇ ਮੇਰੇ ਭਰਾਵਾਂ ਨੂੰ ਮੈਸੇਜ ਇਹੀ ਆ ਵੀ ਆਪਾਂ ਨਾ ਜਿਵੇਂ ਆਪਾਂ ਕਹਿ ਦਿੰਦੇ ਵੀ ਸਾਡੇ ਕੋਲੇ ਭੈਣੇ ਮੈਸੇਜ ਬਹੁਤ ਆਉਂਦੇ ਨੇ, ਮੇਰੇ ਕੋਲ ਫੋਨ ਵੀ ਆਉਂਦੇ ਨੇ ਵੀ ਅਸੀਂ ਕੰਮ ਕਿਵੇਂ ਸਟਾਰਟ ਕਰੀਏ ਨਾ, ਵੀ ਜਿਵੇਂ ਮੈਂ ਕੰਮ ਸਟਾਰਟ ਕੀਤਾ ਸੀ ਇੱਕ ਮੱਝ ਤੋਂ, ਤੁਸੀਂ ਵੀ ਸਾਰੇ ਨਾ ਉਵੇਂ ਸਟਾਰਟ ਕਰੋ। ਵੀ ਜੇ ਤੁਹਾਡੇ ਕੋਲੇ ਇੰਨੀ ਪਹੁੰਚ ਨਹੀਂ ਹੈਗੀ, ਆਪਾਂ ਮੱਝਾਂ ਨਹੀਂ ਲੈ ਕੇ ਆ ਸਕਦੇ, ਤੁਸੀਂ ਕੱਟੀਆਂ ਤੋਂ ਵੀ ਸ਼ੁਰੂ ਕਰ ਸਕਦੇ ਹੋ। ਜਿਵੇਂ ਸਾਡਾ ਬੱਕਰੀਆਂ ਦਾ ਫਾਰਮ ਵੀ ਆ, ਦੋ ਬੱਕਰੀਆਂ ਤੋਂ ਸਟਾਰਟ ਕਰ ਸਕਦੇ। ਜ਼ਰੂਰੀ ਤਾਂ ਨਹੀਂ ਆਪਾਂ ਵੀ 50-50 ਹਜ਼ਾਰ ਦੀਆਂ ਬੱਕਰੀਆਂ ਹੀ ਲੈ ਕੇ ਆਉਣੀਆਂ ਨੇ, ਵੀ ਘੱਟ ਪੈਸੇ ਵਾਲੀਆਂ ਬੱਕਰੀਆਂ ਲਿਆ ਕੇ ਸਟਾਰਟਿੰਗ ਕਰ ਲਓ। ਆਪਾਂ ਨੂੰ ਨਾਲ ਤਾਂ ਉਹਨਾਂ ਦੀ ਸਾਂਭ ਸੰਭਾਲ ਦਾ ਪਤਾ ਲੱਗ ਜਾਊਗਾ। ਤੇ ਨਾਲੇ ਮੇਰਾ ਮੈਸੇਜ ਇਹ ਹੈ ਵੀਰੇ, ਤੁਸੀਂ ਵੀ ਡੈਰੀਆਂ ਚੋਂ ਦੁੱਧ ਲਿਆਉਣ ਨਾਲੋਂ ਚੰਗਾ ਕਿ ਇੱਕ ਪਸ਼ੂ ਆਪਣੇ ਘਰੇ ਰੱਖ ਕੇ ਆਪਣੇ ਬੱਚਿਆਂ ਨੂੰ ਵੀ ਮੰਨ ਲਓ ਪਿਓਰ ਚੀਜ਼ਾਂ ਖਵਾਓ, ਦਹੀਂ ਲੱਸੀ, ਤੇ ਵੀ ਆਹ ਦੁਕਾਨਾਂ ਵਾਲੇ ਚੀਜ਼ਾਂ ਦੇ ਨਾਲ ਆਓ ਤੁਸੀਂ ਤੇ ਮਿਹਨਤ ਕਰੋ ਹਨਾ। ਵੀ ਜਿੱਥੋਂ ਤੱਕ ਮੈਂ ਆਈ ਹਾਂ ਮਿਹਨਤ ਕਰਕੇ, ਵੀ ਮੇਰੀ ਸੋਚ ਇਹ ਹੁੰਦੀ ਆ ਵੀ ਹਰ ਇੱਕ ਭੈਣ ਆਪਦੇ ਘਰ ਦੇ ਵਿੱਚ ਇੱਕ ਮੱਝ ਰੱਖੇ ਹੀ ਰੱਖੇ।